ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਅਤੇ ਹੋਸਟ ਸਤਪਾਲ ਸਿੰਘ ਰਤਨ। ਅਸੀਂ ਇੱਕ ਵਾਰ ਫਿਰ ਪਹੁੰਚੇ ਹਾਂ ਆਪਣਾ ਇੱਕ ਨਵਾਂ ਐਪੀਸੋਡ ਲੈ ਕੇ ਪਿੰਡਾਂ ਦੀ ਸੱਥ। ਅਕਸਰ ਦੇਖਿਆ ਗਿਆ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਿੰਡਾਂ ਦੀ ਬਾਗਡੋਰ ਬਜ਼ੁਰਗਾਂ ਦੇ ਹੱਥ ਹੁੰਦੀ ਹੈ, ਲੇਕਿਨ ਬਹੁਤ ਸਾਰੇ ਪਿੰਡ ਅੱਜ ਕੱਲ੍ਹ ਇਹੋ ਜਿਹੇ ਨੇ ਜਿੱਥੇ ਬਾਗਡੋਰ ਨੌਜਵਾਨਾਂ ਦੇ ਹੱਥ ਨੇ। ਅਸੀਂ ਇਸ ਵੇਲੇ ਪਹੁੰਚੇ ਹਾਂ ਮਹਿਲਾਂ ਵਾਲੀ ਪਿੰਡ। ਇੱਥੇ ਵੀ ਪਤਾ ਲੱਗਾ ਹੈ ਕਿ ਜਿਹੜੀ ਬਾਗਡੋਰ ਹੈ ਉਹ ਇੱਕ ਨੌਜਵਾਨ ਲੇਡੀਜ਼ ਦੇ ਹੱਥ ਹੈ, ਮਹਿਲਾ ਦੇ ਹੱਥ ਹੈ। ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਪਿੰਡ ਵਾਲਿਆਂ ਨਾਲ ਗੱਲ ਕਰਾਂਗੇ, ਪਿੰਡ ਦੇ ਵਸਨੀਕਾਂ ਨਾਲ ਗੱਲ ਕਰਾਂਗੇ, ਇੱਥੇ ਤੱਕ ਵੀ ਪਿੰਡ ਦੀ ਪੂਰੀ ਪੰਚਾਇਤ ਨਾਲ ਗੱਲ ਕਰਾਂਗੇ ਕਿ ਪਿੰਡ ਦੇ ਕਿਸ ਤਰ੍ਹਾਂ ਦੇ ਮਾਹੌਲ ਨੇ, ਪਿੰਡ 'ਚ ਕਿਸ ਤਰ੍ਹਾਂ ਦੀਆਂ ਸਹੂਲਤਾਂ ਨੇ ਤੇ ਇੱਥੇ ਤੱਕ ਵੀ ਪਿੰਡ 'ਚ ਕੀ ਸਮੱਸਿਆਵਾਂ ਨੇ। ਸਭ ਤੋਂ ਪਹਿਲਾਂ ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਮੈਡਮ, ਕੀ ਕਹੋਗੇ ਤੁਸੀਂ? ਤੁਹਾਨੂੰ ਪਹਿਲੀ ਵਾਰੀ ਪਤਾ ਲੱਗਾ ਵੀ ਇੱਥੇ ਤੁਹਾਨੂੰ ਪਹਿਲੀ ਵਾਰੀ ਪਿੰਡ ਵਾਲਿਆਂ ਨੇ ਸਰਪੰਚ ਚੁਣਿਆ, ਕਿਸ ਤਰ੍ਹਾਂ ਇਸ ਨੂੰ ਦੇਖਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਸਰ। ਸਰ, ਸਭ ਤੋਂ ਪਹਿਲਾਂ ਕੀ ਇਹ ਹੈਗਾ ਕਿ ਜੇਕਰ ਪਿੰਡ ਵਾਲਿਆਂ ਨੇ ਕੁਝ ਸੋਚ ਸਮਝ ਕੇ ਬਣਾਇਆ ਸਰਪੰਚ ਹੈ ਨਾ, ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੀ ਉਮੀਦ ਵਿੱਚ ਖਰਾ ਉਤਰੀਏ ਹੈ ਨਾ, ਕਿਉਂਕਿ ਪਿੰਡ ਦਾ ਸਰਪੰਚ ਜਿਹੜਾ ਸਾਰੀ ਜ਼ਿੰਮੇਵਾਰੀ ਉਹਦੇ ਸਿਰ 'ਤੇ ਹੁੰਦੀ ਆ ਕਿ ਉਹਨੇ ਸਾਰੇ ਪਿੰਡ ਨੂੰ ਇਕੁਅਲ ਰੱਖ ਕੇ ਕੰਮ ਕਰਨੇ ਹੁੰਦੇ ਆ। ਹਾਂਜੀ।
ਇੱਕ ਮਿੰਟ, ਇੱਥੇ ਮੈਂ ਤੁਹਾਨੂੰ ਗੱਲ ਆ ਕੇ ਪਤਾ ਲੱਗਿਆ ਵੀ ਪਿੰਡ ਦੀ ਜਿਹੜੀ ਸਰਪੰਚੀ ਤੁਹਾਨੂੰ ਕੁਝ ਹੀ ਦਿਨ ਪਹਿਲਾਂ ਮਿਲੀ ਹੈ। ਇਹ ਕੀ ਰੀਜ਼ਨ ਕੀ ਰਿਹਾ? ਕਿ ਆਮ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਚੋਣਾਂ ਤਕਰੀਬਨ ਇੱਕ ਸਾਲ ਪਹਿਲਾਂ ਹੋ ਚੁੱਕੀਆਂ, ਇਹ ਤੁਹਾਡਾ ਗੈਪ ਕਿੱਦਾਂ ਪੈ ਗਿਆ?
ਸਰ, ਜਿਹੜੀਆਂ ਚੋਣਾਂ ਸੀਗੀਆਂ 2024 ਦੇ ਵਿੱਚ, ਸਾਰੇ ਮਤਲਬ ਕਿ ਜਿਹੜੇ ਆਪਣੇ ਵੋਟਾਂ ਹੋਈਆਂ ਸੀਗੀਆਂ ਸਾਰੇ ਪਿੰਡਾਂ ਦੀਆਂ, ਸਾਡੇ ਪਿੰਡ ਦੇ ਵਿੱਚ ਲੇਟ ਇਸ ਕਰਕੇ ਹੋਈਆਂ ਕਿਉਂਕਿ ਜਿਹੜੇ ਆਪਣੇ ਪਿੰਡ ਦੇ ਵਸਨੀਕ ਸੀਗੇ ਉਹਨਾਂ ਦਾ ਵੋਟਰ ਸੂਚੀ ਦੇ ਵਿੱਚ ਨਾਮ ਦਰਜ ਹੈ ਹੀ ਨਹੀਂ ਸੀਗਾ। ਕਈ ਮਤਲਬ ਕਿ ਅੱਧੇ ਪਿੰਡ ਦੇ ਨਾਮ ਕੱਟ ਦਿੱਤੇ ਸੀਗੇ ਨਾ, ਇਸ ਰੀਜ਼ਨ ਕਰਕੇ। ਔਰ ਕਈ ਇੱਦਾਂ ਦੇ ਸੀਗੇ ਇੱਛੁਕ ਕੈਂਡੀਡੇਟ ਜਿਹੜੇ ਖੜ੍ਹਨਾ ਚਾਹੁੰਦੇ ਸੀਗੇ, ਉਹਨਾਂ ਦਾ ਨਾਮ ਹੀ ਵਿੱਚ ਹੈ ਨਹੀਂ ਸੀਗਾ। ਤਾਂ ਇਸ ਕਰਕੇ ਫਿਰ ਬਾਅਦ ਵਿੱਚ ਸੋਧ ਕੀਤੀ ਗਈ ਵੋਟਰ ਸੂਚੀ ਦੇ ਵਿੱਚ। ਸੋਧ ਕਰਨ ਤੋਂ ਬਾਅਦ ਫਿਰ ਸਾਡੀਆਂ 27 ਜੁਲਾਈ 2025 ਨੂੰ ਸਾਡੀ ਇਲੈਕਸ਼ਨ ਹੋਈ, ਉਹਦੇ ਵਿੱਚ ਮੇਰੀ ਚੋਣ ਹੋਈ।
ਤੁਹਾਨੂੰ ਇਸ ਚੀਜ਼ ਦਾ ਨਹੀਂ ਮਲਾਲ ਹੈਗਾ ਵੀ ਆਮ ਤੌਰ ਤੇ ਜਿਹੜੇ ਪੰਚਾਇਤਾਂ ਦੇ 5 ਸਾਲ ਦੀ ਟੈਨਿਓਰ ਨੇ, ਤੁਹਾਨੂੰ ਸ਼ਾਇਦ ਸਮਾਂ ਘੱਟ ਮਿਲਿਆ ਪਿੰਡ ਦੀ ਸੁਧਾਰ ਕਰਨ ਨੂੰ?
ਹਾਂਜੀ ਸਰ, ਚਲੋ ਇੱਕ ਸਾਲ ਪਿੱਛੇ ਤਾਂ ਪੈ ਗਿਆ, ਪਰ ਆਪਾਂ ਆਪਣੀ ਵੱਧ ਤੋਂ ਵੱਧ ਐਫਰਟਸ ਕਰਕੇ ਹੈ ਨਾ, ਆਪਣੇ ਪੰਚਾਇਤ ਮੈਂਬਰ ਨਾਲ ਰਲ ਕੇ ਪੂਰੇ ਪਿੰਡ ਦਾ ਸਾਨੂੰ ਸਹਿਯੋਗ ਚਾਹੀਦਾ ਇਹਦੇ ਵਿੱਚ ਹੈ ਨਾ, ਕਿਉਂਕਿ ਸਾਡਾ ਮੇਨ ਮਕਸਦ ਇਹ ਆ ਕਿ ਪਿੰਡ ਦੀਆਂ ਜਿਹੜੀਆਂ ਜ਼ਰੂਰਤਾਂ ਆ ਉਹ ਮਤਲਬ ਕਿ ਸਾਰੇ ਤੱਕ ਪਹੁੰਚਣੀਆਂ ਚਾਹੀਦੀਆਂ ਆ। ਹਾਂਜੀ।
ਸੋ ਬਿਲਕੁਲ ਜਿੱਦਾਂ ਮੈਡਮ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਹਾਲਾਂਕਿ ਜਿਹੜੀ ਉਹਨਾਂ ਦੀ ਪਿੰਡ ਦੀ ਜਿਹੜੀ ਪੰਚਾਇਤੀ ਹੈ ਜਾਂ ਪਿੰਡ ਦੀ ਬਾਗਡੋਰ ਆ ਉਹ ਕੁਛ ਹੀ ਦਿਨ ਪਹਿਲਾਂ ਮਿਲੀ ਹੈ, ਲੇਕਿਨ ਕਿਤੇ ਨਾ ਕਿਤੇ ਆਮ ਪੰਚਾਇਤਾਂ ਨਾਲੋਂ ਇਹਨਾਂ ਨੂੰ ਜਿਹੜਾ ਸਮਾਂ ਉਹ ਜ਼ਰੂਰ ਘੱਟ ਦੇਖਣ ਨੂੰ ਮਿਲਿਆ। ਅਸੀਂ ਪਿੰਡ ਦੇ ਹੋਰ ਵਸਨੀਕਾਂ ਨਾਲ ਗੱਲ ਕਰਾਂਗੇ, ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਦਾ ਆਫਟਰ ਆਲ ਇਸ ਬਾਰੇ ਕੀ ਕਹਿਣਾ। ਭਾਈ ਸਾਹਿਬ, ਤੁਸੀਂ ਕੀ ਦੇਖਦੇ ਹੋ ਇਸ ਚੀਜ਼ ਨੂੰ? ਜਿੱਦਾਂ ਦੇਖਿਆ ਕਿ ਮੈਡਮ ਕਹਿੰਦੇ ਸਾਨੂੰ ਬਹੁਤ ਘੱਟ ਸਮਾਂ ਮਿਲਿਆ ਆ, ਤੁਹਾਨੂੰ ਲੱਗਦਾ ਨਹੀਂ ਵੀ ਤੁਹਾਡੇ ਪਿੰਡ ਜਿਹੜੀਆਂ ਸਹੂਲਤਾਂ ਆ ਪਿਛਲੇ ਸਰਪੰਚ ਜਾਂ ਪਿਛਲੀ ਪੰਚਾਇਤਾਂ ਉਹਨਾਂ ਵੱਲੋਂ ਕੁਛ ਨਾ ਕੁਛ ਸਹੂਲਤਾਂ ਦਿੱਤੀਆਂ ਗਈਆਂ, ਜਾਂ ਤੁਹਾਨੂੰ ਲੱਗਦਾ ਅਜੇ ਵੀ ਕੋਈ ਕਮੀ ਹੈਗੀ ਆ?
ਭਾਈ ਤੁਸੀਂ ਕਰੋ ਗੱਲ।
ਉਸ ਹਿਸਾਬ ਨਾਲ ਤਾਂ ਹਾਲੇ ਬਹੁਤ ਕਮੀਆਂ ਜੀ।
ਮਸਲਨ ਕਿਸ ਤਰ੍ਹਾਂ ਜੀ?
ਮਸਲਾ ਜੀ, ਪਿੰਡ ਦੇ ਵਿੱਚ ਨਾ ਤਾਂ ਬੱਚਿਆਂ ਨੂੰ ਹਾਲੇ ਤੱਕ ਕੋਈ ਵੀ ਉਸ ਤਰ੍ਹਾਂ ਦੀਆਂ ਸਹੂਲਤਾਂ, ਜਿੱਦਾਂ ਪਾਰਕ ਵਗੈਰਾ ਹੁੰਦੀਆਂ, ਘੁੰਮਣ ਫਿਰਨ ਨੂੰ, ਬੈਠਣ ਉੱਠਣ ਨੂੰ ਜਗ੍ਹਾ ਹੈ ਨਹੀਂ ਜੀ, ਅਤੇ ਬਾਕੀ ਮੁੰਡਿਆਂ ਨੂੰ ਜਿੰਮ ਹੈ ਨਹੀਂ ਜੀ, ਅਤੇ ਬਾਕੀ ਜਿਹੜੀਆਂ ਪਿਛਲੀਆਂ ਪੰਚਾਇਤਾਂ ਉਹਨਾਂ ਨੇ ਕੀਤਾ ਕੁਛ ਨਹੀਂ ਹੈ ਜੀ, ਅਤੇ ਇਹਨਾਂ ਨੂੰ ਸਮਾਂ ਵਧੀਆ ਮਿਲਿਆ ਜੀ। ਐਤਕੀ ਯੰਗਮੈਨ ਹੈਗੇ ਜੀ ਅਤੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨਾਲ ਚੱਲਾਂਗੇ ਜੀ।
ਤੁਹਾਨੂੰ ਲੱਗਦਾ ਵੀ ਜੋ ਜਿਸ ਪੰਚਾਇਤ ਨੇ ਆਸ ਨਾਲ ਪੰਚਾਇਤ ਨੂੰ ਚੁਣਿਆ, ਸਰਪੰਚ ਸਾਹਿਬ ਨੂੰ ਚੁਣਿਆ, ਪੰਚਾਇਤ ਚੁਣਿਆ, ਉਹ ਉਹਨਾਂ ਦੀਆਂ ਪਿੰਡ ਦੀਆਂ ਜਿਹੜੀਆਂ ਉਮੀਦਾਂ 'ਤੇ ਖਰੇ ਉਤਰਨਗੇ?
ਬਿਲਕੁਲ ਜੀ, ਪਿੰਡ ਨੇ ਪੂਰੀ ਉਮੀਦ ਹੈ ਜੀ ਇਹਨਾਂ 'ਤੇ, ਪੜ੍ਹੇ ਲਿਖੇ ਹੈਗੇ ਆ ਜੀ ਅਤੇ ਪਿੰਡ ਦੀ ਸੁਣਵਾਈ ਦੇ ਨਾਲ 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 ਲੈ ਕੇ ਚੱਲਣਗੇ ਸਾਰਿਆਂ ਨੂੰ।
ਆਮ ਤੌਰ 'ਤੇ ਦੇਖਿਆ ਗਿਆ ਕਿ ਪਿੰਡ ਦੇ ਵਿੱਚ ਬਹੁਤ ਸਾਰੇ ਪਿੰਡ ਪੰਜਾਬ ਦੇ ਜਿੱਥੇ ਬੁਨਿਆਦੀ ਸਹੂਲਤਾਂ ਤੋਂ ਸੱਖਣੇ ਹੈਗੇ ਆ, ਜਿਵੇਂ ਕਿ ਗਲੀਆਂ ਨਾਲੀਆਂ ਹੋ ਗਈਆਂ, ਵਾਟਰ ਸਪਲਾਈ, ਸੀਵਰੇਜ ਹੋ ਗਿਆ। ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਇਹ ਸਹੂਲਤਾਂ ਅਜੇ ਹੈਗੀਆਂ ਜਾਂ ਇਹ ਵੀ ਕਮੀ ਆ?
ਇਹਦੇ ਵਿੱਚ ਹਾਲੇ ਥੋੜ੍ਹੀਆਂ ਕਮੀਆਂ ਹੈਗੀਆਂ ਜੀ, ਜਿਹੜੀਆਂ ਸਰਪੰਚ ਸਾਹਿਬ ਨੂੰ ਉਜਾਗਰ ਕੀਤੀਆਂ ਗਈਆਂ ਜੀ, ਅਤੇ ਆਉਣ ਵਾਲੇ ਟਾਈਮ 'ਚ ਉਹ ਸਾਡੇ ਨਾਲ ਇਹ ਪੂਰੀਆਂ ਕਰਨਗੇ ਜੀ।
ਤੁਹਾਨੂੰ ਲੱਗਦਾ ਅੱਜ ਕੰਮ ਕਰਨ ਦੀ ਹੋਰ ਲੋੜ ਹੈ ਪਿੰਡ ਦੇ ਵਿੱਚ?
ਬਿਲਕੁਲ ਜੀ, ਬਹੁਤ ਜ਼ਿਆਦਾ ਲੋੜ ਹੈ ਜੀ ਹਾਲੇ।
ਸੋ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਵੀ ਅਜੇ ਵੀ ਬਹੁਤ ਕੁਝ ਕਰਨ ਦੀ ਲੋੜ ਹੈ। ਹਾਲਾਂਕਿ ਜਿਹੜੀ ਪਿਛਲੇ ਪੰਚਾਇਤਾਂ ਉਹਨਾਂ ਨੇ ਆਪਣੇ ਬਿਹਾਫ ਦੇ ਉੱਪਰ ਜੋ ਕੀਤਾ, ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਥੋੜ੍ਹਾ ਘੱਟ ਦੱਸਿਆ, ਲੇਕਿਨ ਉਹਨਾਂ ਨੇ ਇੱਕ ਜਿਹੜੀ ਬਾਗਡੋਰ ਹੈਗੀ, ਜਿੱਦਾਂ ਨਵੀਂ ਪੰਚਾਇਤ 'ਤੇ ਸਿੱਟੀ ਹੈ, ਉਹਨਾਂ ਨੂੰ ਇਹ ਜ਼ਰੂਰ ਆਸਾਂ ਹੈਗੀਆਂ ਕਿਤੇ ਨਾ ਕਿਤੇ ਉਹਨਾਂ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਪੰਚਾਇਤ ਪਿੰਡ ਵਾਸਤੇ ਕੁਝ ਬਿਹਤਰ ਕੰਮ ਕਰ ਸਕਦੇ ਨੇ। ਸਾਡੇ ਨਾਲ ਹੋਰ ਪਿੰਡ ਦੇ ਵਸਨੀਕ ਉਹਨਾਂ ਨੇ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਪਿੰਡ 'ਚ ਕਿਸ ਤਰ੍ਹਾਂ ਦੀਆਂ ਕਮੀਆਂ ਹੈਗੀਆਂ ਜਾਂ ਅਜੇ ਵੀ ਸਾਡਾ ਪਿੰਡ ਕੁਝ ਕੰਮਾਂ ਤੋਂ ਸੱਖਣਾ ਹੈਗਾ?
ਬਹੁਤ ਕਮੀਆਂ ਜੀ ਹਾਲੇ ਤਾਂ।
ਮਸਲਨ?
ਮਸਲਨ ਜਿਸ ਤਰ੍ਹਾਂ ਕਿ ਬੱਚੇ ਅੱਜ ਕੱਲ੍ਹ ਪੜ੍ਹਦੇ ਨੇ, ਉਹਨਾਂ ਵਾਸਤੇ ਡਿਵੈਲਪਮੈਂਟ ਚਾਹੀਦੀ, ਕੰਪਿਊਟਰ ਵਗੈਰਾ, ਲਾਇਬ੍ਰੇਰੀ, ਹੋਰ ਕਾਫੀ ਸਹੂਲਤਾਂ, ਜਿੱਦਾਂ ਕਿ ਮਤਲਬ ਕੋਈ ਬਿਮਾਰ ਹੋ ਜਾਂਦਾ ਰਾਤ ਬਰਾਤੇ, ਇੱਕ ਐਂਬੂਲੈਂਸ ਦੀ ਜ਼ਰੂਰਤ ਆ, ਚਾਹੇ ਉਹ 4-5 ਪਿੰਡਾਂ ਨੂੰ ਰਲ ਕੇ ਦਿੱਤੀ ਜਾਵੇ, ਠੀਕ ਹੈ ਜੀ, ਇਹ ਵੀ ਚਾਹੀਦੀ ਆ। ਅਤੇ ਹੋਰ ਕਾਫੀ ਹੈਗੀਆਂ ਨੇ, ਜਿੱਦਾਂ ਲਾਈਟਸ ਵਗੈਰਾ ਦੀਆਂ ਹਾਲੇ ਬਹੁਤ ਜ਼ਿਆਦਾ ਹੈਗੀਆਂ ਵਾ ਜੀ।
ਤੁਹਾਨੂੰ ਜਿੱਦਾਂ ਆਮ ਤੌਰ 'ਤੇ ਦੇਖਿਆ ਹੈਗਾ ਕਿ ਬਹੁਤ ਸਾਰੀਆਂ ਪੰਚਾਇਤਾਂ ਹੈਗੀਆਂ, ਉਹ ਸਿਰਫ ਸਰਕਾਰੀ ਫੰਡ ਦੇ ਉੱਪਰ ਹੀ ਮੁਨੱਸਰ ਹੈ। ਤੁਹਾਡੇ ਪਿੰਡ ਨੂੰ ਲੱਗਦਾ ਵੀ ਕੁਝ ਐਕਸਟਰਾ ਕੋਈ ਇਨਕਮ ਸੋਰਸਸ ਹੈਗੇ ਜਿੰਨਾ ਪਿੰਡ ਦੀ ਡਿਵੈਲਪਮੈਂਟ ਹੋ ਸਕੇ?
ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਪਤਾ।
ਸੋ ਬਿਲਕੁਲ ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਉਹੀ ਗੱਲ ਕੀਤੀ ਵੀ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆ ਉਹਨਾਂ ਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜਾ ਉਹਨਾਂ ਦਾ ਭਵਿੱਖ ਆ ਉਹ ਕਿਤੇ ਨਾ ਕਿਤੇ ਵਧੀਆ ਹੋ ਸਕੇ। ਸਾਡੇ ਨਾਲ ਹੋਰ ਪੰਚਾਇਤ ਮੈਂਬਰ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਸੀਂ ਕੀ ਦੇਖਦੇ ਹੋ, ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਹੈ ਜਾਂ ਭਾਈ ਸਾਹਿਬ ਨੇ ਗੱਲ ਕੀਤੀ, ਬਹੁਤ ਸਾਰੀਆਂ ਬੁਨਿਆਦੀ ਸਹੂਲਤਾਂ ਹੈਗੀਆਂ ਜਿਸ ਤੋਂ ਪਿੰਡ ਸੱਖਣਾ ਗਿਆ। ਤੁਹਾਨੂੰ ਕੀ ਲੱਗਦਾ ਵੀ ਕਿਉਂਕਿ ਤੁਹਾਨੂੰ ਸਮਾਂ ਮਿਲਿਆ, ਮੌਕਾ ਮਿਲਿਆ, ਤੁਹਾਡੇ ਮਨ 'ਚ ਹੋਏਗੀ ਕਿ ਅਸੀਂ ਰੱਬ ਜੇ ਸਾਨੂੰ ਪਿੰਡ ਨੇ ਸਮਾਂ ਦਿੱਤਾ, ਪਿੰਡ ਵਾਲਿਆਂ ਨੇ ਸਾਨੂੰ ਇੱਕ ਚੁਣਿਆ ਤੇ ਸਾਡੀ ਇੱਕ ਇਹ ਹੈ ਵੀ ਅਸੀਂ ਆਹ ਚੀਜ਼ ਪਿੰਡ ਨੂੰ ਲੈ ਕੇ ਆਵਾਂਗੇ?
ਸਰ, ਇੱਦਾਂ ਹੈਗਾ ਕਿ ਕਮੀਆਂ ਹੈਗੀਆਂ, ਜਿੱਦਾਂ ਪਹਿਲਾਂ ਜਿਹੜੀਆਂ ਪੰਚਾਇਤਾਂ ਨੇ ਕੰਮ ਕੀਤੇ ਆ, ਉਹਦੇ 'ਚ ਕੰਮ ਜਾਣੀ ਕਿ ਪ੍ਰੋਪਰ ਨਹੀਂ ਹੋਏ ਹੈਗੇ। ਜਿੱਦਾਂ ਮੈਡੀਕਲ ਲਾਈਨ 'ਚ ਲੈ ਲਓ, ਜਿੱਦਾਂ ਹੈ ਸਾਡੇ ਦੋ ਡਿਸਪੈਂਸਰੀ ਹੈਗੇ ਸਾਡੇ ਪਿੰਡ 'ਚ, ਪਰ ਉਹਦੇ 'ਚ ਜਿੱਦਾਂ ਕਈ ਡਾਕਟਰ, ਇੰਨੇ ਡਾਕਟਰ ਨਹੀਂ, ਇੱਕ ਡਾਕਟਰ ਆਉਂਦਾ ਸਿਰਫ। ਉਹਦੇ 'ਚ ਕੋਈ ਯਾਨੀ ਕਿ ਵੱਡੀ ਗੱਲ ਨਹੀਂ ਹੈਗੀ, ਜਿੱਦਾਂ ਇੱਕ ਦੋ ਜਾਂ ਐਂਬੂਲੈਂਸ ਜਾਂ ਕੋਈ ਇੱਦਾਂ ਦੀ ਸਹੂਲਤ ਨਹੀਂ, ਕਿਉਂਕਿ ਸਾਡਾ 10 ਕਿਲੋਮੀਟਰ 'ਤੇ ਪਿੰਡ ਪੈਂਦਾ ਹੈਗਾ। ਜਦੋਂ ਇੱਥੇ ਕੋਈ ਪੇਸ਼ੈਂਟ ਜਾਣਾ ਹੋਵੇ, ਉਹਦੇ ਲਈ ਬਹੁਤ ਦਿੱਕਤ ਆਉਂਦੀ ਆ। ਅਤੇ ਆਪਾਂ ਇੱਦਾਂ ਦੀਆਂ ਸਹੂਲਤਾਂ ਲਿਆਉਣਾ ਚਾਹੁੰਦੇ ਕਿ ਆਉਣ ਵਾਲੇ ਬੱਚਿਆਂ ਨੂੰ ਕੰਪਿਊਟਰ ਦਾ ਜਿੱਦਾਂ ਕੋਰਸ ਵਗੈਰਾ ਹੋ ਗਿਆ ਜਾਂ ਕੁਛ ਇੱਦਾਂ ਦੇ ਕੋਈ ਵੂਮੈਨ ਲਈ ਕੋਈ ਸੈਲਫ ਹੈਲਪ ਗਰੁੱਪ ਬਣਾਈਏ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੀ ਰੋਜ਼ਗਾਰ ਮਿਲ ਸਕੇ ਤਾਂ ਆਪਣੇ ਡਿਪੈਂਡੈਂਟ ਹੋ ਸਕਣ ਇਹ ਲੇਡੀਜ਼।
ਤੁਹਾਨੂੰ ਲੱਗਦਾ ਵੀ ਜਿਹੜੀਆਂ ਸਹੂਲਤਾਂ ਹੈਗੀਆਂ ਪਿੰਡ ਨੂੰ, ਉਹ ਅਜੇ ਤੱਕ ਜਿਹੜੀਆਂ ਬੁਨਿਆਦੀ ਸਹੂਲਤਾਂ ਉਹ ਮੁਕੰਮਲ ਹੈਗੀਆਂ?
ਨਹੀਂ ਨਹੀਂ, ਮੁਕੰਮਲ ਨਹੀਂ ਹੈਗੀਆਂ। ਜਿੱਦਾਂ ਕਈ ਸਹੂਲਤਾਂ ਇੱਦਾਂ ਵੀ ਹੈਗੀਆਂ, ਜਿੱਦਾਂ ਪਹਿਲਾਂ ਅੱਗੇ ਬੱਸ ਜਿੱਦਾਂ ਹੁਣ ਪ੍ਰਾਈਵੇਟ ਬੱਸਾਂ ਹੈਗੀਆਂ ਜਾਂ ਬੱਚੇ ਸਕੂਲ ਨੂੰ ਬੱਚੇ ਜਾਂਦੇ ਹੈਗੇ, ਉਹਦੇ 'ਚ ਬੜਾ ਰਸ਼ ਹੁੰਦਾ ਹੈਗਾ। ਜਿੱਦਾਂ ਉਹਦੇ ਲਈ ਕੋਈ ਨਾ ਕੋਈ ਬੱਚਿਆਂ ਲਈ ਇੱਥੇ ਹੀ ਕੋਰਸ ਛੋਟੇ ਛੋਟੇ ਖੋਲ੍ਹ ਤੇ ਜਾਣ, ਜਿਹਨਾਂ ਬੱਚੇ ਸ਼ਹਿਰ ਵੱਲ ਦਾ ਰੁੱਖ ਘੱਟ ਕਰਨ। ਅਤੇ ਹੋਰ ਜਿੱਦਾਂ ਫੈਕਟਰੀ ਦੇ ਵਿੱਚ ਹੈਗਾ, ਫੈਕਟਰੀ ਹੈਗੀ ਸਾਡੇ ਪਿੰਡ ਇੱਥੇ, ਆਪਾਂ ਇੱਦਾਂ ਦਾ ਛੋਟਾ ਕੋਈ ਬਿਜ਼ਨਸ ਲਿਆਉਣਾ ਚਾਹੁੰਦੇ ਜਿਹਦੇ ਨਾਲ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਆਪ ਸੈਲਫ ਹੈਲਪ ਹੋ ਸਕਣ।
ਸੋ ਬਿਲਕੁਲ ਜਿਸ ਤਰ੍ਹਾਂ ਪੈਸੇ ਨੂੰ ਗੱਲ ਕੀਤੀ, ਕਿਤੇ ਨਾ ਕਿਤੇ ਫਿਰ ਵੀ ਉਹ ਗੱਲ ਉੱਥੇ ਵੀ ਨੌਜਵਾਨਾਂ ਨੇ ਗੱਲ ਕੀਤੀ, ਹਾਲਾਂਕਿ ਉਹਨਾਂ ਨੇ ਜ਼ਰੂਰ ਗੱਲ ਦਾ ਇੱਕ ਖਦਸ਼ਾ ਜਤਾਇਆ ਵੀ ਕਿਤੇ ਨਾ ਕਿਤੇ ਜਿਹੜੇ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਫੈਕਟਰੀਜ਼ ਹੈਗੀ ਆ, ਉਹਦੇ 'ਚ ਕਿਤੇ ਨਾ ਕਿਤੇ ਜਿਹੜੇ EMPLOYEE ਹੈ ਉਹਨਾਂ ਦੇ ਪਿੰਡ ਦੇ ਵਸਨੀਕ ਹੋਣ, ਪਿੰਡ ਇਲਾਕੇ ਦੇ, ਤਾਂ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਰੋਜ਼ਗਾਰ ਨਾਲ ਜੋੜਿਆ ਜਾ ਸਕੇ। ਇੱਕ ਦੂਸਰੀ ਕਮੀ ਗੱਲ ਕੀਤੀ ਵੀ ਕਿਤੇ ਨਾ ਕਿਤੇ ਟਰਾਂਸਪੋਰਟ ਦੀ ਬਹੁਤ ਕਮੀ ਹੈ। ਹੁਸ਼ਿਆਰਪੁਰ ਨਾਲੋਂ ਕਾਫੀ ਪਿੰਡ ਸੱਖਣਾ ਬਹੁਤ ਦੂਰ ਹੈਗਾ, ਇਸ ਕਰਕੇ ਕਿਤੇ ਨਾ ਕਿਤੇ ਉਹਨੂੰ ਜੇ ਕਮੀ ਤੇ ਟਰਾਂਸਪੋਰਟ ਦੀ ਲੱਗਦੀ ਹੈ। ਹਾਲਾਂਕਿ ਸਮੇਂ ਦੀ ਸਰਕਾਰਾਂ ਵੱਲੋਂ ਦਾਅਵੇ ਜ਼ਰੂਰ ਕੀਤੇ ਜਾਂਦੇ ਆ ਕਿ ਹਰ ਇੱਕ ਸਹੂਲਤ ਮਿਲ ਜਾਂਦੀ, ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੇ ਪੰਜਾਬ ਦੇ ਅਜਿਹੇ ਪਿੰਡ ਆ ਜਿਹੜੇ ਅੱਜ ਵੀ ਟਰਾਂਸਪੋਰਟ ਦੀਆਂ ਸਹੂਲਤਾਂ ਤੋਂ ਸੱਖਣੇ ਆ। ਮੈਡਮ, ਤੁਸੀਂ ਪੰਚਾਇਤ ਤੇ ਸਰਪੰਚ ਦੇ ਤੌਰ ਤੇ ਜੇ ਤੁਹਾਡੇ ਨਾਲ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਲੱਗਦਾ ਵੀ ਜਿਹੜੇ ਸਰਕਾਰੀ ਫੰਡ ਹੈਗੇ ਆ ਪੰਚਾਇਤਾਂ ਉਹਨਾਂ ਤੇ ਮੁਨਹੱਸਰ ਆ, ਤੁਹਾਨੂੰ ਲੱਗਦਾ ਤੁਹਾਡੇ ਪਿੰਡ ਲਈ ਕੋਈ ਇਨਕਮ ਸੋਰਸਸ ਹੈਗੇ ਆ ਜਾਂ ਕੋਈ NRIs ਹੈਗੇ ਜਿਨ੍ਹਾਂ ਤੁਹਾਨੂੰ ਕੁਛ ਨਾ ਕਿਤੇ ਸੁੱਖਾ ਸਹਾਰਾ ਮਿਲ ਸਕਦਾ?
ਸਰ, NRIs ਹੈਗੇ ਆ, ਜਿੱਦਾਂ ਕਿ ਨਾ ਸਾਡੇ ਹੁਣ ਆਪਣੇ ਆਪਾਂ ਇੱਕ ਸੋਚਿਆ ਪਿਆ ਕਿ ਜਿਹੜੇ ਬੱਚੇ ਹੈਗੇ ਆ ਨਾ, ਕਿ ਕਈ ਵਾਰ ਕੀ ਹੁੰਦਾ ਆ, ਪੈਸੇ ਦੇ ਪੱਖੋਂ ਰਹਿ ਜਾਂਦੇ ਆ, ਹੈ ਨਾ। ਕਈ ਬੱਚੇ ਖੇਡਾਂ ਦੇ ਵਿੱਚ ਬਹੁਤ ਵਧੀਆ ਹੁੰਦੇ ਆ, ਲੇਕਿਨ ਉਹਨਾਂ ਦੇ ਲਈ ਕੋਈ ਟ੍ਰੇਨਿੰਗ ਦੇ ਲਈ ਕੋਈ ਸਾਧਨ ਨਹੀਂ ਹੁੰਦਾ। ਆਪਾਂ ਚਾਹੁੰਦੇ ਹਾਂ ਕਿ ਪੰਚਾਇਤ ਦੇ ਦੁਆਰਾ ਇੱਦਾਂ ਦੀਆਂ ਐਫਰਟਸ ਕੀਤੀਆਂ ਜਾਣ ਕਿ ਬੱਚਿਆਂ ਦੇ ਲਈ ਨਾ ਕੋਚਿੰਗ ਦੇ ਲਈ ਇੱਕ ਕੋਚ ਆਪਾਂ ਮੁਹੱਈਆ ਕਰਵਾਈਏ ਤਾਂ ਕਿ ਬੱਚਿਆਂ ਨੂੰ ਉਹ ਟ੍ਰੇਨਿੰਗ ਦੇਵੇ। ਸਾਡੇ ਬੱਚੇ ਵੀ, ਅਸੀਂ ਵੀ ਚਾਹੁੰਦੇ ਹਾਂ ਕਿ ਸਟੇਟ ਲੈਵਲ, ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਸਾਡੇ ਵੀ ਪਿੰਡ ਦੇ ਬੱਚੇ ਜਾਣ। ਹਾਂਜੀ।
NRIs ਤੋਂ ਕੋਈ ਹੈਗੀ ਆ ਉਮੀਦ ਜਾਂ NRIs ਕੋਲੋਂ ਕੋਈ ਸਹਿਯੋਗ ਮਿਲਦਾ? ਬਹੁਤ ਸਾਰੇ ਹੋ ਸਕਦਾ ਤੁਹਾਡੇ ਪਿੰਡ ਦੇ ਵੀ ਵਸਨੀਕ ਬਾਹਰ ਬੈਠੇ ਹੋਣ।
ਸਰ, ਸਾਡੀ ਪੰਚਾਇਤ ਹਜੇ ਹੁਣੇ ਬਣੀ ਹੈ। ਐਕਚੁਅਲ 'ਚ NRI ਦਾ ਮਿਲਦਾ ਸਹਿਯੋਗ, ਕਿਉਂਕਿ ਇਹ ਸਾਡੀ ਪੰਚਾਇਤ ਤਾਂ ਹੁਣ ਬਣੀ ਹੈ। ਇਸ ਤੋਂ ਪਹਿਲਾਂ ਨਾ ਮਤਲਬ ਕਿ ਜਿੱਦਾਂ ਕਿ ਬੱਚਿਆਂ ਦੇ ਲਈ ਜਿੱਦਾਂ ਪ੍ਰਾਇਮਰੀ ਸਕੂਲ ਹੋ ਗਿਆ, ਇਹਦੇ ਵਿੱਚ ਜਿਹੜੇ ਛੋਟੇ ਬੱਚੇ ਹੈਗੇ ਆ ਉਹਨਾਂ ਦੇ ਲਈ ਬੁੱਕਸ, ਜਿੱਦਾਂ ਆਪਣੀ ਨੋਟਬੁੱਕ ਵਗੈਰਾ ਹੋ ਗਈਆਂ, ਜਿੱਦਾਂ ਜੋ ਜੋ ਚੀਜ਼ਾਂ ਉਹਨਾਂ ਨੂੰ ਸਹੂਲਤਾਂ ਚਾਹੀਦੀਆਂ ਹੁੰਦੀਆਂ ਉਹ ਪ੍ਰੋਵਾਈਡ ਕਰਵਾਉਂਦੇ ਆ, NRI ਮਦਦ ਕਰਦੇ ਆ ਉਸ ਚੀਜ਼ ਦੇ ਵਿੱਚ।
ਸੋ ਜੇ ਮੈਡਮ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ NRIs ਦਾ ਵੀ ਉਹਨਾਂ ਨੂੰ ਕੁਝ ਸਹਿਯੋਗ ਮਿਲ ਰਿਹਾ, ਹਾਲਾਂਕਿ ਉਹਨਾਂ ਨੇ ਯਾਰ ਇਸ ਚੀਜ਼ ਦਾ ਕਿਤੇ ਨਾ ਕਿਤੇ ਮਲਾਲ ਜ਼ਰੂਰ ਹੈ ਵੀ ਕਿਤੇ ਨਾ ਕਿਤੇ ਜਿਹੜੇ ਫੰਡ ਹੈਗੇ ਆ ਉਹ ਉਹਨਾਂ ਨੂੰ ਅਜੇ ਤੱਕ ਨਹੀਂ ਮਿਲੇ, ਸ਼ਾਇਦ ਉਹਦਾ ਹੀ ਖਾਮਿਆਜ਼ਾ ਹੈ ਪਿੰਡ ਵਾਲਿਆਂ ਨੂੰ ਭੁਗਤਣਾ ਪੈ ਰਿਹਾ ਕਿ ਪਿੰਡ 'ਚ ਕੋਈ ਨਵੀਂ ਸਹੂਲਤ ਨਹੀਂ ਮਿਲ ਪਾਈ। ਹਾਲਾਂਕਿ ਉਹਨਾਂ ਨੇ ਜਿਹੜੇ ਪਿੰਡ ਦੀਆਂ ਬੁਨਿਆਦੀ ਸਹੂਲਤਾਂ, ਚਾਹੇ ਉਹ ਗਲੀਆਂ ਹੋਣ, ਨਾਲੀਆਂ ਹੋਣ, ਈਵਨ ਇੱਥੇ ਤੱਕ ਵੀ ਕੋਈ ਮੈਡੀਕਲ ਸਹੂਲਤ ਹੋਵੇ, ਉਹ ਜ਼ਰੂਰ ਉਹਨਾਂ ਨੇ ਕਿਹਾ ਵੀ ਉਹ ਜ਼ਰੂਰ ਪਿੰਡ 'ਚ ਹੈਗੀ, ਲੇਕਿਨ ਕੋਈ ਨਵੀਂ ਸਹੂਲਤ ਹਾਲਾਂਕਿ ਪਿੰਡ ਨੂੰ ਨਹੀਂ ਦੇ ਸਕੇ ਕਿਉਂਕਿ ਉਹਨਾਂ ਨੂੰ ਅਜੇ ਪਿੰਡ ਦੀ ਬਾਗਡੋਰ ਸੰਭਾਲੇ ਕੁਝ ਹੀ ਸਮਾਂ ਹੋਇਆ। ਮੈਡਮ, ਤੁਸੀਂ ਕਿਸ ਦੇਖਦੇ ਹੋ, ਕਿਉਂਕਿ ਐਜ਼ ਏ ਲੇਡੀਜ਼ ਤੁਹਾਨੂੰ ਕੀ ਲੱਗਦਾ ਵੀ ਲੇਡੀਜ਼ ਲਈ ਵੀ ਪਿੰਡ 'ਚ ਕੁਝ ਹੋਣਾ ਚਾਹੀਦਾ ਹੈ?
ਸਰ, ਹੋਣਾ ਤੇ ਚਾਹੀਦਾ ਬਹੁਤ ਕੁਛ, ਲੇਕਿਨ ਸਾਨੂੰ ਤਾਂ ਇਹੀ ਪਤਾ ਕਿ ਅਸੀਂ ਤਾਂ ਘਰੋਂ ਨਿਕਲੀਦਾ ਅਤੇ ਘਰੇ ਆ ਕੇ ਵੜ ਜੀਦਾ। ਸਾਨੂੰ ਤਾਂ ਇਸ ਪਿੰਡ ਬਾਰੇ ਕੋਈ ਨੌਲੇਜ ਨਹੀਂ ਜੀ ਹੈਗੀ। ਰਹਿੰਦੇ ਅਸੀਂ ਪਿੰਡ ਵਿੱਚ ਹੀ ਹਾਂ, ਪਰ ਸਾਨੂੰ ਕੋਈ ਨੌਲੇਜ ਨਹੀਂ ਇਸ ਪਿੰਡ ਬਾਰੇ ਜੀ।
ਨਹੀਂ ਨਹੀਂ, ਜਦੋਂ ਵਿਆਹ ਆਇਆ ਸੀ ਉਦੋਂ ਫਿਰ ਨੌਲੇਜ ਸੀਗਾ ਤਾਂ ਹੀ ਵਿਆਹ ਘਰਦਿਆਂ ਨੇ ਕੀਤਾ ਜੀ।
ਵਿਆਹ ਤਾਂ ਹੋ ਗਿਆ ਜੀ, ਅੱਗੇ ਕੌਣ ਪੁੱਛਦਾ ਸੀ? ਬਸ ਵਿਆਹ ਹੋ ਕੇ ਆ ਗਏ। ਜੇ ਤੁਸੀਂ ਕਹੋ ਕਿ ਸਾਨੂੰ ਇੱਥੇ ਪਿੰਡ 'ਚ ਕੋਈ ਸਹੂਲਤ ਮਿਲਦੀ ਆ, ਉਹ ਕੋਈ ਸਹੂਲਤ ਨਹੀਂ ਸਾਨੂੰ ਮਿਲਦੀ ਹੈਗੀ। ਬਸ ਅਸੀਂ ਤਾਂ ਤੁਹਾਨੂੰ ਦੱਸਿਆ ਹੀ ਹੈ ਕਿ ਘਰੋਂ ਬਾਹਰ ਹੋਣੀਆਂ ਚਾਹੀਦੀਆਂ।
ਤੁਹਾਨੂੰ ਲੱਗਦਾ ਕਿ ਵੀ ਸਹੂਲਤਾਂ ਹੋਣੀ ਚਾਹੀਦੀਆਂ ਕਿਸ ਮਸਲਨ ਕਿਸ ਤਰ੍ਹਾਂ ਦੀਆਂ?
ਮੈਂ ਹਰ ਤਰ੍ਹਾਂ ਦੀ ਚਾਹੀਦੀ ਹੈ ਸਰ। ਦੇਖੋ, ਲੇਡੀਜ਼ ਆ ਸਾਰੀਆਂ, ਇਹਨਾਂ ਵਾਸਤੇ ਕੰਮ ਵੀ ਚਾਹੀਦਾ। ਜਿੰਮ ਨੂੰ ਜਾਂਦੀਆਂ, ਬਾਹਰ ਜਾਂਦੀਆਂ, ਅਤੇ ਜਿੰਮ ਇੱਥੇ ਵੀ ਤਾਂ ਹੋਣਾ ਚਾਹੀਦਾ ਨਾ। ਫਿਰ ਜਿੰਮ ਇੱਥੇ ਹੈ ਨਹੀਂ ਅਤੇ ਸਾਡੀਆਂ ਜੋ ਵੀ ਲੜਕੀਆਂ ਏ ਬਾਹਰ ਨੂੰ ਜਾਂਦੀਆਂ, ਬਾਹਰ ਕਿਉਂ ਜਾਣਗੀਆਂ ਜਦ ਇੱਥੇ ਜਿੰਮ ਹੋਏਗਾ? ਜਦ ਨਾ ਕੋਈ ਕੰਮ ਹੈ ਇੱਥੇ, ਲੇਡੀਜ਼ ਹੈ ਇੱਥੇ, ਪੜ੍ਹੀਆਂ ਲਿਖੀਆਂ ਲੇਡੀਜ਼ ਹੈ, ਇੱਦਾਂ ਦੀ ਗੱਲ ਥੋੜ੍ਹੀ ਹੈ ਕਿ ਇੱਥੇ ਅਨਪੜ੍ਹ ਲੇਡੀਜ਼ ਰਹਿੰਦੀਆਂ, ਪਰ ਕੰਮ ਤਾਂ ਕਿਸੇ ਨੂੰ ਕੋਈ ਨਹੀਂ ਹੈਗਾ। ਫਿਰ ਤੁਸੀਂ ਦੱਸੋ, ਫਿਰ ਅਸੀਂ ਕਿਹਨੂੰ ਦੱਸੀਏ? ਜਦੋਂ ਵੀ ਇੱਥੇ ਕੁਛ ਆਵਾਜ਼ ਉਠਾਉਂਗੇ ਤਾਂ ਤੁਹਾਨੂੰ ਇਹ ਦੱਸਾਂ ਕਿ ਸੱਚ ਦੀ ਆਵਾਜ਼ ਤਾਂ ਹਮੇਸ਼ਾ ਦੱਬਦੀ ਹੈ, ਉਹਨੂੰ ਨਹੀਂ ਕੋਈ ਪ੍ਰੈਫਰ ਕਰਦਾ ਹੈਗਾ। ਬਾਅਦ ਵਿੱਚ ਇਹੀ ਕਹਿਣਾ ਫਲਾਨੀ ਬੋਲਦੀ ਸੀ, ਉਹ ਬੋਲਦੀ ਸੀ, ਉਹ ਬੋਲਦੀ ਸੀ। ਇਹ ਪਿੰਡ ਵੈ, ਪਿੰਡ ਵਿੱਚ ਰਹਿਣਾ ਤੁਹਾਨੂੰ ਲੱਗਦਾ ਕਿ ਈਜ਼ੀ ਹੈ?
ਲੇਕਿਨ ਇੱਕ ਗੱਲ ਹੈ ਵੀ ਜੇ ਤੁਸੀਂ ਗੱਲ ਕਹੋਗੇ ਤਾਂ ਹੀ ਕੰਨਾਂ ਤੇ।
ਬਹੁਤ ਕੁਝ ਕਹਿੰਦੇ ਆ ਜੀ ਸਰਕਾਰ ਨੂੰ, ਅਸੀਂ ਕਿੱਥੇ ਕਹਿਣ ਜਾਈਏ? ਤੁਸੀਂ ਦੱਸੋ, ਤੁਸੀਂ ਸਾਨੂੰ ਜਵਾਬ ਦਿਓ ਇਸ ਚੀਜ਼ ਦਾ ਵੀ ਅਸੀਂ ਸਰਕਾਰ ਨੂੰ,
ਪਿੰਡ ਦੀ ਸਰਕਾਰ ਤਾਂ ਪੰਚਾਇਤ ਹੀ ਹੁੰਦੀ ਨਾ।
ਪੰਚਾਇਤ ਨੂੰ ਕੀ ਕਹੀਏ ਜੀ? ਪੰਚਾਇਤਾਂ ਤੇ 5 ਸਾਲ ਬਾਅਦ ਬਦਲ ਜਾਂਦੀਆਂ, ਉਹ ਤੇ ਕੁਰਸੀ ਘੁੰਮਦੀ ਹੈ, ਉਹ ਤਾਂ ਬੰਦੇ ਘੁੰਮਦੇ ਆ, ਇੱਕ ਸਰਪੰਚ ਰਹਿੰਦਾ ਹੈ। 5 ਸਾਲ ਬਾਅਦ ਕੁਰਸੀ ਘੁੰਮ ਜਾਣੀ, ਕਹਿਣਾ ਸਾਨੂੰ ਕੀ ਮਤਲਬ ਹੈ ਜੀ, ਅਸੀਂ ਕਿਉਂ ਬੈਰ ਪਾਈਏ? ਇੱਥੇ ਤਾਂ ਇਹ ਪੋਲੀਟਿਕਸ ਹੈ।
ਨਹੀਂ, ਲੇਕਿਨ ਮੂਹਰੇ ਆ ਕੇ ਬੋਲਣ ਦਾ ਪਏਗਾ ਨਾ, ਅਸੀਂ ਗੱਲ ਤਾਂ ਕਰਦੇ ਲੇਕਿਨ
ਬੋਲਣ ਦਾ ਬਸ ਤੁਹਾਨੂੰ ਦੱਸ ਦਿੱਤਾ ਕਿ ਜੇ ਬੋਲ ਪਏ ਨਾ ਫਿਰ ਤੇ ਬਹੁਤ ਖਰਾਬੀ ਹੈ। ਬੋਲ ਤਾਂ ਸਕਦੇ ਨਹੀਂ, ਆਵਾਜ਼ ਦੱਬਦੀ ਹੈ, ਸੱਚ ਹਮੇਸ਼ਾ ਦੱਬਦਾ ਹੈ। ਇੱਥੇ ਝੂਠੇ ਦਾ ਹੀ ਬੋਲਬਾਲਾ ਜੀ। ਤੁਹਾਨੂੰ ਮੈਂ ਸਹੀ ਦੱਸਾਂ ਕਿ ਇਸ ਕਰਕੇ ਜ਼ਿਆਦਾ ਬੋਲਣ ਦਾ ਤੇ ਕੋਈ ਫਾਇਦਾ ਹੀ ਨਹੀਂ ਹੈਗਾ। ਬਹੁਤ ਦਿਲ 'ਚ ਸਾਡੇ ਵੀ ਬਹੁਤ ਕੁਛ ਹੈ ਕਿ ਸਾਡੇ ਨਾ ਬੱਚਿਆਂ ਨੂੰ ਸਰਕਾਰੀ ਨੌਕਰੀ, ਨਾ ਸਾਡੇ ਬੱਚਿਆਂ ਨੂੰ ਕੋਈ ਸਹੂਲਤ ਮਿਲੀ। ਅਸੀਂ ਤੇ ਬੱਚੇ ਬਾਹਰ ਵਿਚਾਰੇ ਕੱਢੇ ਹੋਏ ਆ ਸ਼ਹਿਰਾਂ 'ਚ, ਫੋਰਨ ਕੰਟਰੀ ਨਹੀਂ, ਸ਼ਹਿਰਾਂ ਵਿੱਚ ਕੱਢੇ ਹੋਏ ਆ ਬਾਹਰ।
ਕੋਈ ਸਹੂਲਤ ਨਹੀਂ ਹੈਗੀ ਸਰ।
ਤੇ ਤੁਹਾਨੂੰ ਕੀ ਲੱਗਦਾ, ਦੇਖ ਤੁਸੀਂ ਇੰਨੀ ਜਾਣੂ ਹੋਗੋ, ਤੁਹਾਨੂੰ ਲੱਗਦਾ ਵੀ ਕਮੀ ਕਿੱਥੇ ਰਹਿ ਗਈ ਹੈ? ਸਰਕਾਰਾਂ 'ਚ ਕਮੀ ਰਹਿ ਗਈ ਹੈ ਜਾਂ ਪੰਚਾਇਤਾਂ 'ਚ ਕਮੀ ਰਹਿ ਗਈ ਹੈ, ਕਿੱਥੇ ਕਮੀ ਰਹਿ ਗਈ?
ਹੁਣ ਕੀ ਪਤਾ ਜੀ, ਸਾਡੇ ਪਿੰਡ ਨੂੰ ਗ੍ਰਾਂਟ ਆਉਂਦੀ ਹੈ, ਸਾਨੂੰ ਤੇ ਉਹਦੇ ਬਾਰੇ ਕੋਈ ਨੌਲੇਜ ਹੀ ਹੈ ਨਹੀਂ ਕਿ ਕਦੋਂ ਗ੍ਰਾਂਟ ਆਉਂਦੀ ਹੈ, ਕਦੋਂ ਪਿੰਡ ਦੇ ਵਿੱਚ ਲੱਗਦੀ ਹੈ, ਕਦੋਂ ਕੀ ਹੁੰਦਾ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਜੀ ਹੈਗੀ, ਨਾ ਹੀ ਸਾਨੂੰ ਕਦੇ ਕਿਸੇ ਨੇ ਦੱਸਿਆ ਤੇ ਨਾ ਹੀ ਪੰਚਾਇਤ ਸਰਪੰਚ ਬਣਦਾ ਨਾ, ਉਹਦਾ ਕੀ ਫਰਜ਼ ਹੁੰਦਾ ਕਿ ਉਹ ਇੱਕ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਆਣ ਕੇ ਘਰ ਘਰ ਪੁੱਛੇ ਤਾਂ ਸਹੀ। ਵੋਟ ਲੈਣ ਨੂੰ ਤੇ ਆਉਂਦੇ ਆ ਉਹ, ਲੇਕਿਨ ਉਹ ਕਦੀ ਆ ਕੇ ਸਾਨੂੰ ਪੁੱਛਣ ਆਏ ਕਿ ਤੁਹਾਨੂੰ ਕੀ ਦੁੱਖ ਵਾ? ਦੁੱਖ ਨਹੀਂ ਪੁੱਛਣਾ ਉਹਨਾਂ ਨੇ, ਲੋਕਾਂ ਤੋਂ ਇਕੱਠੇ ਕਰਨੇ ਆ ਸਾਡੇ ਘਰ ਦੀਆਂ ਸਪੋਰਟਾਂ। ਸਾਡੇ ਘਰ 'ਚ ਕੀ ਹੁੰਦਾ ਉਹਨਾਂ ਨੇ ਲੋਕਾਂ ਕੋਲੋਂ ਇਕੱਠਾ ਕਰਨਾ, ਸਾਨੂੰ ਆ ਕੇ ਥੋੜ੍ਹੀ ਨਾ ਕਿਸੇ ਨੇ ਪੁੱਛਿਆ। ਮੈਨੂੰ ਤੇ ਸਰ 20 ਸਾਲ ਹੋ ਗਏ ਮੇਰੇ ਘਰ ਵਾਲੇ ਦੀ ਡੈਥ ਹੋਈ ਨੂੰ, ਸਾਨੂੰ ਤੇ ਅੱਜ ਤੱਕ ਨਹੀਂ ਕਦੇ ਕਿਸੇ ਨੇ ਪੁੱਛਿਆ ਆਣ ਕੇ। ਤੇ ਕਿਹੜੀ ਪੰਚਾਇਤ ਦੀ ਗੱਲ ਕਰੀਏ, ਤੁਸੀਂ ਦੱਸੋ।
ਸੋ ਬਿਲਕੁਲ ਜਿੱਦਾਂ ਮੈਡਮ ਗੱਲ ਕੀਤੀ, ਕਿਤੇ ਨਾ ਕਿਤੇ ਉਹਨਾਂ ਦਾ ਦੁੱਖ ਜ਼ਰੂਰ ਝਲਕਦਾ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਤਾਂ ਉਹਨਾਂ ਦਾ ਆਪਣਾ ਫਰਜ਼ ਜ਼ਰੂਰ ਕਿਤੇ ਨਾ ਕਿਤੇ ਪੂਰਾ ਜਾਂਦਾ, ਹਾਲਾਂਕਿ ਵੋਟ ਦੇ ਰੂਪ ਦੇ ਵਿੱਚ, ਲੇਕਿਨ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਮੌਕੇ ਦੀਆਂ ਪੰਚਾਇਤਾਂ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਨੂੰ ਦਰਕਨਾਰ ਕੀਤਾ ਜਾਂਦਾ। ਸ਼ਾਇਦ ਉਹਨਾਂ ਨੇ ਹੀ ਆਪਣਾ ਦਰਦ ਇਹ ਦੱਸਿਆ, ਬਿਆਨ ਕੀਤਾ ਕਿ ਕਿਤੇ ਨਾ ਕਿਤੇ ਉਹ ਆਪਣਾ ਫਰਜ਼ ਸ਼ਾਇਦ ਭੁੱਲ ਜਾਂਦੀ ਨੇ, ਸ਼ਾਇਦ ਉਹਦਾ ਹੀ ਖਮਿਆਜ਼ਾ ਪਿੰਡ ਵਾਸੀਆਂ ਨੂੰ ਜਾਂ ਇਲਾਕੇ ਵਾਸੀਆਂ ਨੂੰ ਭੁਗਤਣਾ ਪੈਂਦਾ। ਮੈਡਮ, ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਪਿੰਡ 'ਚ ਤੁਹਾਨੂੰ ਲੱਗਦਾ ਵੀ ਕੋਈ ਹੋਰ ਸਹੂਲਤ ਹੋਣੀ ਚਾਹੀਦੀ? ਹਾਲਾਂਕਿ ਜਾਂ ਤੁਹਾਨੂੰ ਲੱਗਦਾ ਪਿੰਡ 'ਚ ਕੋਈ ਸਹੂਲਤਾਂ ਹੈਗੀਆਂ ਜਾਂ ਅਜੇ ਵੀ ਕੁਝ ਹੋਣਾ ਬਾਕੀ ਹੈ?
ਹਾਂਜੀ ਹਾਂਜੀ ਸਰ, ਬਹੁਤ ਸਾਰੀਆਂ ਇੱਥੇ ਚੀਜ਼ਾਂ ਦੀ ਜ਼ਰੂਰਤ ਆ ਸਾਨੂੰ। ਜਿੱਦਾਂ ਹੁਣ ਸਾਡੇ ਲਾਈਟਾਂ ਨਹੀਂ ਹੈਗੀਆਂ ਕੰਪਲੀਟ ਪੂਰੀਆਂ, ਹਨੇਰਾ ਰਹਿੰਦਾ ਆ ਸਾਰੇ ਪਾਸੇ, ਗਲੀਆਂ ਆ, ਕੁਛ ਇੱਦਾਂ ਦੇ ਬਹੁਤ ਸਾਰੇ ਹੈਗੇ ਕਾਰਜ ਜੋ ਕਿ ਕਰਨੇ ਵਾਲੇ ਆ ਕੰਪਲੀਟ। ਹਾਂਜੀ।
ਮੈਡੀਕਲ ਸਹੂਲਤ ਹੈ ਪਿੰਡ 'ਚ ਕੋਈ?
ਹਾਂਜੀ ਹਾਂਜੀ, ਮੈਡੀਕਲ ਹੈਗੀ। ਹਾਂਜੀ, ਡਿਸਪੈਂਸਰੀ ਹੈਗੀ ਸਾਡੇ ਕੋਲ ਹੀ ਆ, ਟੈਸਟ ਵਗੈਰਾ ਸਭ ਫਰੀ ਆ ਉੱਥੇ।
ਫਿਰ ਤੁਹਾਨੂੰ ਕੀ ਲੱਗਦਾ ਜੇ ਮੈਡੀਕਲ ਸਹੂਲਤ ਹੈਗੀ ਹੈ ਜਾਂ ਹੋਰ ਕੁਝ ਬੁਨਿਆਦੀ ਸਹੂਲਤਾਂ ਹੈਗੀਆਂ, ਤੁਹਾਨੂੰ ਲੱਗਦਾ ਪਿੰਡ 'ਚ ਹੋਰ ਕੁਝ ਆਹ ਚੀਜ਼ ਸਹੂਲਤ ਹੋਣੀ ਚਾਹੀਦੀ ਹੈ ਜਦੋਂ ਪਿੰਡ ਸੱਖਣਾ ਹੈ, ਹਾਲਾਂਕਿ ਪਿੰਡ ਸ਼ਹਿਰ ਤੋਂ ਕਾਫੀ ਦੂਰ ਹੈ?
ਹਾਂਜੀ ਹਾਂਜੀ ਸਰ, ਜਿੱਦਾਂ ਹੁਣ ਬੱਚੇ ਵੀ ਗਰਾਊਂਡ ਵਗੈਰਾ ਮੰਗਦੇ ਆ ਖੇਲਣ ਲਈ, ਉਹਨਾਂ ਨੂੰ ਵੀ ਕੁਛ ਨਾ ਕੁਛ ਇੱਦਾਂ ਦਾ ਚਾਹੀਦਾ ਕਿ ਅਲੱਗ ਹੋਵੇ ਉਹਨਾਂ ਲਈ, ਤਾਂ ਉਹ ਵੀ ਆਪਣੇ ਮਤਲਬ ਮਨੋਰੰਜਨ ਮੰਗਦੇ, ਉਹਨਾਂ ਨੂੰ ਕੋਈ ਜਗ੍ਹਾ ਹੀ ਨਹੀਂ ਹੈਗੀ ਹੁਣ ਉਹਨਾਂ ਲਈ ਖੇਡਣ ਲਈ ਵੀ ਨਹੀਂ ਹੈਗੀ। ਉਹ ਸੋਚਦੇ ਕਿ ਸਾਨੂੰ ਵੀ ਮਤਲਬ ਇੱਦਾਂ ਪੂਰਾ ਸ਼ਹਿਰਾਂ ਵਾਂਗੂ ਮਤਲਬ ਪਾਰਕ ਵਗੈਰਾ ਬਣਾ ਕੇ ਦਿੱਤੀ ਜਾਵੇ।
ਸੋ ਬਿਲਕੁਲ ਜਿੱਦਾਂ ਮੈਡਮ ਨੇ ਗੱਲ ਕੀਤੀ, ਕਿਤੇ ਨਾ ਕਿਤੇ ਉਹਨਾਂ ਨੇ ਜ਼ਰੂਰ ਨੌਜਵਾਨਾਂ ਦੀ ਜ਼ਰੂਰ ਗੱਲ ਕੀਤੀ ਵੀ ਕਿਤੇ ਨਾ ਕਿਤੇ ਬੇਸ਼ੱਕ ਨੌਜਵਾਨ ਹੋਣ ਜਾਂ ਲੜਕੀਆਂ ਪਿੰਡ ਦੀਆਂ ਹੋਣ, ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਜਿੰਮ ਦੀ ਜ਼ਰੂਰ ਉਹਨਾਂ ਨੇ ਮੰਗ ਕੀਤੀ ਵੀ ਜਿੰਮ ਹੋਣੀ ਚਾਹੀਦੀ। ਹਾਲਾਂਕਿ ਸਰਕਾਰਾਂ ਵੀ ਗੱਲ ਕਰ ਰਹੀ ਵੀ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਰੱਖਣਾ ਚਾਹੀਦਾ, ਰੱਖਣ ਦੀ ਲੋੜ ਹੈ। ਹਾਲਾਂਕਿ ਪਿੰਡ ਦੀਆਂ ਪੰਚਾਇਤਾਂ ਜਾਂ ਆਮ ਜਿਹੜੇ ਪੰਜਾਬ ਦੇ ਵਸਨੀਕ ਹੈਗੇ, ਉਹਨਾਂ ਵੱਲੋਂ ਜ਼ਰੂਰ ਇਸ ਗੱਲ ਦਾ ਕਿਤੇ ਨਾ ਕਿਤੇ ਮੰਗ ਕੀਤੀ ਜਾ ਰਹੀ ਹੈ ਵੀ ਪਿੰਡਾਂ ਦੇ ਵਿੱਚ ਜਿੰਮ ਇੱਕ ਵੱਡੇ ਲੈਵਲ 'ਤੇ ਹੋਣੀ ਚਾਹੀਦੀ ਤਾਂ ਕਿ ਨੌਜਵਾਨ ਦਾ ਸਮਾਂ ਐਕਸਪੈਂਡ ਹੋ ਸਕੇ, ਨੌਜਵਾਨ ਇਸ ਨਾਲ ਜੁੜ ਸਕੇ, ਤਾਂ ਕਿ ਉਹ ਇੱਕ ਵਧੀਆ ਜ਼ਿੰਦਗੀ ਜੀ ਸਕਣ। ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਵੀ ਜਿਸ ਤਰ੍ਹਾਂ ਸਰਕਾਰਾਂ ਗੱਲ ਕਰਦੀਆਂ ਆ ਬਈ ਅਸੀਂ ਪਿੰਡ ਪਿੰਡ ਜਾ ਕੇ ਜਿੰਮ ਖੋਲ੍ਹੇ ਆ ਜਾਂ ਨੌਜਵਾਨਾਂ ਨੂੰ ਨਸ਼ਾ ਦੂਰ ਰੱਖਣ ਲਈ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਸਰਕਾਰ ਨੂੰ ਹੋਰ ਐਫਰਟਸ ਕਰਨ ਦੀ ਲੋੜ ਹੈਗੀ ਆ?
ਜਿੰਮ ਤਾਂ ਪਿੰਡ ਜ਼ਰੂਰੀ ਹੈ ਜੀ। ਹਾਂਜੀ ਹਾਂਜੀ, ਪਿੰਡ 'ਚ ਜਿੰਮ ਦਾ ਸਮਾਨ ਜ਼ਰੂਰੀ ਆ। ਆਪਾਂ ਸ਼ਹਿਰ ਜਾਈਦਾ ਜਿੰਮ, ਗੋਲਡ ਜਿੰਮ ਜਾਈਦਾ ਸਰ, ਇੰਨੀ ਦੂਰ ਜਾਈਦਾ ਤੇਲ ਫੂਕੀ ਦਾ। ਅਤੇ ਪਿੰਡ
ਨਹੀਂ, ਤੁਸੀਂ ਜੇ ਅਗਰ ਪਿੰਡ 'ਚ ਕੋਈ ਸਰਕਾਰੀ ਨੁਮਾਇੰਦਾ ਆਉਂਦਾ ਜਾਂ ਕੋਈ ਆਉਂਦਾ, ਤੁਸੀਂ ਆਪਣੀ ਮੰਗ ਕਿਉਂ ਰੱਖਦੇ?
ਕੋਈ ਵੀ ਨਹੀਂ ਆਉਂਦਾ ਜੀ, ਕੁਛ ਵੀ ਤਬਦੀਲੀ ਨਹੀਂ ਹੋਈ ਪਹਿਲਾਂ, ਕੁਛ ਨਹੀਂ ਹੋਇਆ, ਨਾ ਕੋਈ ਜਿੰਮ ਹੈ ਨਾ ਕੁਛ।
ਕਮੀ ਕਿੱਥੇ ਰਹਿ ਗਈ ਹੈ?
ਕਮੀ ਕਮੀ ਹੈ ਜੀ ਹਾਲੇ ਤੱਕ ਸਾਨੂੰ ਇਹਨਾਂ 'ਤੇ। ਅਸੀਂ ਸਮਰਥਨ ਕਰਦੇ ਇਹਨਾਂ ਦਾ ਕਿ ਨਵੀਂ ਪੰਚਾਇਤ ਬਣੀ ਹੈ, ਕੁਛ ਨਵਾਂ ਹੋਵੇ। ਕੁਛ ਵੀ ਨਹੀਂ, ਕੋਈ ਵੀ ਤਬਦੀਲੀ ਨਹੀਂ ਹੋਈ, ਕੁਛ ਨਹੀਂ ਹੋਇਆ।
ਸੋ ਬਿਲਕੁਲ ਜਿੱਦਾਂ ਨੌਜਵਾਨਾਂ ਨੇ ਗੱਲ ਕੀਤੀ, ਕਿਤੇ ਨਾ ਕਿਤੇ ਉਹਨਾਂ ਨੇ ਇਹ ਜ਼ਰੂਰ ਗੱਲ ਕੀਤੀ ਹੈ ਵੀ ਨੌਜਵਾਨਾਂ ਦੇ ਲਈ ਜ਼ਰੂਰ ਕੁਛ ਨਾ ਕੁਛ ਸਰਕਾਰਾਂ ਨੂੰ ਜਾਂ ਸਮੇਂ ਦੀਆਂ ਪੰਚਾਇਤਾਂ ਨੂੰ ਕਰਨ ਦੀ ਲੋੜ ਹੈ, ਤਾਂ ਹੀ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ। ਭਾਈ ਸਾਹਿਬ ਸਾਡੇ ਨਾਲ ਹੋਰ ਬੈਠੇ ਨੇ। ਭਾਈ ਸਾਹਿਬ, ਤੁਸੀਂ ਕੀ ਕਹਿੰਦੇ ਹੋ? ਦੇਖੋ, ਜਿਸ ਤਰ੍ਹਾਂ ਪੂਰੀ ਪੰਚਾਇਤ ਨੇ ਗੱਲ ਕੀਤੀ, ਇੱਥੇ ਕਿ ਪਿੰਡ ਵਾਸੀਆਂ ਨੇ ਗੱਲ ਕੀਤੀ ਕਿ ਬਹੁਤ ਸਾਰੀਆਂ ਸਹੂਲਤਾਂ ਅੱਜ ਵੀ ਪਿੰਡਾਂ ਨੂੰ ਸਕਣਾ, ਜੇ ਤੁਹਾਨੂੰ ਲੱਗਦਾ ਵੀ ਅੱਜ ਤੋਂ 20 ਸਾਲ ਪਹਿਲਾਂ ਜਾਂ ਟਿਲ ਡੇਟ ਅੱਜ ਦੀ ਡੇਟ 'ਚ ਕੁਝ ਪਿੰਡ 'ਚ ਬਦਲਾਅ ਆਇਆ?
ਸ਼ਾਇਦ ਹੁਣ ਬਦਲਾਅ ਆ ਜਾਵੇ ਜੀ, ਪਹਿਲੋਂ ਕੋਈ ਨਹੀਂ ਆਇਆ, ਕਿਉਂਕਿ ਇਹ ਜਿਹੜੀ ਇੰਟਰਵਿਊ ਆ ਵੀ ਇਹ ਪਹਿਲੀ ਵਾਰੀ ਹੋਈ ਆ ਜੀ। ਠੀਕ ਹੈ ਜੀ, ਪੰਚਾਇਤਾਂ ਬਣੀਆਂ ਬਸ ਇੱਦਾਂ ਦੀਆਂ ਬਣੀਆਂ ਜੀ। ਕੋਈ ਵੀ ਗਰੀਬ ਬੰਦੇ ਲਈ, ਗਰੀਬ ਚਲੋ ਆਪਾਂ ਕਹਿ ਨਹੀਂ ਸਕਦੇ ਵੀ ਗਰੀਬ ਸਾਰੇ ਆਪਣੇ ਆਪਣੇ ਘਰੋਂ ਰੋਟੀ ਖਾਂਦੇ ਆ, ਪਰ ਕੋਈ ਵੀ ਪੰਚਾਇਤ ਨੂੰ ਕੋਈ ਵੀ ਸਕੀਮ ਆਉਂਦੀ ਹੈ, ਕਦੀ ਅੱਜ ਤੱਕ ਕਿਸੇ ਤੱਕ ਪਹੁੰਚੀ ਨਹੀਂ, ਦੱਸਿਆ ਹੀ ਨਹੀਂ ਗਿਆ ਕਿਸੇ ਨੂੰ ਵੀ। ਇੱਕ ਇੱਥੇ ਮਤਲਬ ਸਾਡੇ ਪਿੰਡ 'ਚ ਬੈਂਕ ਦੀ ਬੜੀ ਵੱਡੀ ਸਮੱਸਿਆ ਵਾ, ਐਡਾ ਵੱਡਾ ਪਿੰਡ ਆ। ਇਹ ਦੇਖੋ, ਇਹ ਬਜ਼ੁਰਗ ਬੈਠੇ ਆ, ਤੁਰ ਕੇ ਵਿਚਾਰੇ ਕਈ ਵਾਰੀ ਜਾਂਦੇ ਆ ਜੀ ਆਪਣੇ, ਨਹੀਂ ਇਹਨਾਂ ਨੂੰ ਕੋਈ ਸਾਧਨ ਮਿਲਦਾ ਕੈਂਪ ਨੂੰ, ਪੈਨਸ਼ਨਾਂ ਲੈਣ ਤੁਰ ਕੇ ਜਾਂਦੇ ਨੇ ਵਿਚਾਰੇ। ਇਹ ਵੀ ਜ਼ਰੂਰੀ ਹੈ, ਇੱਥੇ ਚਾਹੀਦੀ ਹੈ ਜੀ, ਜਿਹਨਾਂ ਕਿ ਪੈਨਸ਼ਨਾਂ ਵਗੈਰਾ ਆਪਣੇ ਲੋਕੀ ਇੱਥੇ ਗਰੀਬ ਜਿਹੜੇ ਬੁਢਾਪਾ ਪੈਨਸ਼ਨ ਲੈ ਸਕਣ ਇੱਥੇ ਜੀ।
ਜਿਹੜਾ ਪਿੰਡ 'ਚ ਸ਼ਮਸ਼ਾਨ ਘਾਟ ਹੈਗਾ, ਤੁਹਾਨੂੰ ਲੱਗਦਾ ਵੀ ਉਹਦੇ ਲਈ ਰਸਤਾ ਪ੍ਰੋਪਰ ਹੈ ਜਾਂ ਉਹ ਵੀ ਅਜੇ ਕੱਚਾ ਪੱਕਾ ਹੀ ਹੈ?
ਨਹੀਂ, ਉਹ ਰਸਤਾ ਠੀਕ ਆ ਜੀ, ਕੁਛ ਥੋੜ੍ਹੀ ਬਹੁਤ ਉੱਥੇ ਸਹੂਲਤਾਂ ਹੋਰ ਚਾਹੀਦੀ ਆ, ਪਰ ਠੀਕ ਆ, ਕਾਫੀ ਵਧੀਆ ਬਣਿਆ ਪਿਆ ਵਾ। ਕੁਛ ਸਹੂਲਤਾਂ ਚਾਹੀਦੀਆਂ ਉੱਥੇ ਜਿੱਦਾਂ।
ਤੁਸੀਂ ਵੀ ਲੰਮਾ ਸਮਾਂ ਪਿੰਡ 'ਚ ਗੁਜ਼ਾਰਿਆ, ਤੁਹਾਨੂੰ ਲੱਗਦਾ ਵੀ ਕੁਛ ਨਾ ਕੁਛ ਹੋਰ ਸਹੂਲਤ ਹੋਣੀ ਚਾਹੀਦੀ? ਹਾਲਾਂਕਿ ਜਿਹੜੀਆਂ ਬੁਨਿਆਦੀ ਸਹੂਲਤਾਂ ਉਹ ਤਾਂ ਹਰ ਪਿੰਡ 'ਚ ਤਕਰੀਬਨ ਹੈਗੀਆਂ, ਤੁਹਾਡੇ ਪਿੰਡ 'ਚ ਵੀ ਕਾਫੀ ਹੈਗੀਆਂ, ਲੇਕਿਨ ਤੁਹਾਨੂੰ ਲੱਗਦਾ ਵੀ ਕੋਈ ਐਕਸਟਰਾ ਚੀਜ਼ ਹੋਣੀ ਚਾਹੀਦੀ ਜਿੰਨਾ ਲੱਗੇ ਵੀ ਪਿੰਡ ਸਾਡਾ ਕੋਈ ਵੱਖਰਾ ਆਮ ਪਿੰਡਾਂ ਨੂੰ ਦਿਸੇ?
ਦੇਖੋ ਜੀ, ਹੁਣ ਅਸੀਂ ਜਿਹੜੇ ਸਰਪੰਚ ਸਾਹਿਬ ਬਣਾਏ ਆ, ਬੜੇ ਵਧੀਆ ਬਣਾਏ ਆ। ਇਹਨਾਂ ਦੀ ਸੋਚ ਜਿਹੜੀ ਬਹੁਤ ਵਧੀਆ, ਅਸੀਂ ਇਹਨਾਂ ਦੀ ਸੋਚ ਦੇ ਜਿਹੜਾ ਨਾਲ ਚੱਲਾਂਗੇ। ਇਹਨਾਂ ਦੀ ਜਿਹੜੀ ਸੋਚ ਆ ਬਹੁਤ ਵਧੀਆ ਵਾ, ਇਹ ਅੱਗੇ ਡਿਵੈਲਪਮੈਂਟ ਕਰੂਗਾ, ਸਾਨੂੰ ਇਹਨਾਂ 'ਤੇ ਪੂਰਾ ਭਰੋਸਾ ਵਾ।
ਸੋ ਬਿਲਕੁਲ ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ, ਕਿਤੇ ਨਾ ਕਿਤੇ ਜਿਹੜੀ ਉਹਨਾਂ ਨੇ ਨੌਜਵਾਨ ਪੰਚਾਇਤ ਦੇ ਉੱਪਰ ਆਪਣੀ ਬਾਗਡੋਰ 'ਤੇ ਵਿਸ਼ਵਾਸ ਕੀਤਾ ਹੈ, ਉਹ ਜ਼ਰੂਰ ਉਹਨਾਂ ਨੂੰ ਉਹਨਾਂ ਤੋਂ ਇੱਕ ਆਸਾਂ ਨੇ ਤਾਂ ਕਿ ਜਿਹੜੀ ਪਿੰਡ ਦੀ ਡਿਵੈਲਪਮੈਂਟ, ਪਿੰਡ ਦਾ ਵਿਕਾਸ ਹੋ ਸਕੇ। ਹਾਲਾਂਕਿ ਸਾਡੇ ਨਾਲ ਹੋਰ ਬਹੁਤ ਸਾਰੇ ਲੇਡੀਜ਼ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੈਡਮ, ਤੁਸੀਂ ਕੀ ਦੇਖਦੇ ਹੋ ਵੀ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਪਿੰਡ 'ਚ ਕਿਸ ਤਰ੍ਹਾਂ ਦੀ ਸਹੂਲਤ ਨਹੀਂ ਹੈਗੀ ਇਸ ਵੇਲੇ, ਖਾਸ ਕਰ ਲੇਡੀਜ਼ ਵਾਸਤੇ?
ਸਰ ਜੀ, ਸਿਰਫ ਜਿਹੜੀ ਵਿਧਵਾ ਔਰਤ ਹੈ ਨਾ, ਉਹਨਾਂ ਵਾਸਤੇ ਕੋਈ ਕੰਮ ਹੋਣਾ ਚਾਹੀਦਾ ਹੈ, ਠੀਕ ਹੈ ਨਾ? ਕੋਈ ਨਾ ਨਸ਼ੇ ਪੱਤੇ ਤੇ ਵੀ ਦੂਰ ਹੋਣਾ ਚਾਹੀਦਾ ਬੱਚਿਆਂ ਨੂੰ। ਬਸ ਹੋਰ ਨਹੀਂ ਮੈਂ ਕੁਛ ਵੀ ਕਹਿਣਾ ਚਾਹੁੰਦੀ ਹੈ।
ਸੋ ਬਿਲਕੁਲ ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਹਰ ਇੱਕ ਵਰਗ ਲਈ ਸੋਚਣ ਦੀ ਲੋੜ ਹੈ। ਸਰਕਾਰਾਂ ਤਾਂ ਜ਼ਰੂਰ ਕਰਦੀਆਂ, ਲੇਕਿਨ ਕਈ ਵਾਰ ਦੇਖਿਆ ਗਿਆ ਕਿ ਬਹੁਤ ਸਾਰੀਆਂ ਸਰਕਾਰਾਂ ਦੀਆਂ ਸਕੀਮਾਂ ਗਰਾਊਂਡ ਲੈਵਲ 'ਤੇ ਨਹੀਂ ਪਹੁੰਚਦੀਆਂ, ਸ਼ਾਇਦ ਉਹਦਾ ਹੀ ਖਾਮਿਆਜ਼ਾ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ 5 ਸਾਲ ਦੇ ਬਾਅਦ ਭੁਗਤਣਾ ਪੈਂਦਾ ਹੈ। ਲੇਕਿਨ ਇਹ ਦੀ ਜ਼ਰੂਰਤ ਹੈ ਕਿ ਆਮ ਤੌਰ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਅਵੇਅਰ ਹੋਣਾ ਪਏਗਾ, ਜਾਗਰੂਕ ਹੋਣਾ ਪਏਗਾ, ਤਾਂ ਕਿ ਜਿਹੜੀ ਆਪਣੀਆਂ ਹੱਕ ਆ ਉਹਨਾਂ ਨੂੰ ਹਾਸਲ ਕਰ ਸਕਣ। ਸਾਡੇ ਨਾਲ ਹੋਰ ਇੱਥੇ ਵੀ ਭਾਈ ਸਾਹਿਬ ਉਹਨਾਂ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਜਿਸ ਤਰ੍ਹਾਂ ਇੱਥੇ ਬੈਠੇ ਅਸੀਂ, ਕੋਈ ਸਹੂਲਤ ਤੁਹਾਨੂੰ ਹੈ ਕਿ ਨੌਜਵਾਨਾਂ ਲਈ ਕੋਈ ਸਹੂਲਤ ਹੈਗੀ ਪਿੰਡ 'ਚ?
ਨਹੀਂ ਜੀ, ਪਹਿਲਾਂ ਵਾਲੀ ਪੰਚਾਇਤ ਨੇ ਕੋਈ ਸਹੂਲਤ ਨਹੀਂ ਦਿੱਤੀ ਹੈਗੀ ਅੱਜ ਤੱਕ। ਬਸ ਜੋ ਮਤਲਬ ਕਿ ਆਪਣੇ ਨੇ ਖੇਡਦੇ ਹੈਗੇ ਬੱਚੇ, ਜਾਂ ਆਪਣੇ ਸਮਾਨ ਲੈ ਕੇ ਜਾਂਦੇ ਗਰਾਊਂਡ 'ਚ, ਉਹੀ ਵਾਪਸ ਲੈ ਕੇ ਆਉਂਦੇ ਹੈਗੇ ਆ।
ਤੁਹਾਨੂੰ ਕੀ ਚਾਹੀਦਾ, ਕਿਸ ਤਰ੍ਹਾਂ ਦੀ ਸਹੂਲਤ ਚਾਹੀਦੀ ਨੌਜਵਾਨਾਂ ਨੂੰ?
ਜਿੰਮ ਵਗੈਰਾ ਦਾ ਪ੍ਰਬੰਧ ਚਾਹੀਦਾ ਜੀ, ਜਿੱਦਾਂ ਹੁਣ ਸਪੋਰਟ ਦਾ ਸਮਾਨ ਦੇਣਾ ਚਾਹੀਦਾ ਸੀ, ਸਾਰਾ ਹੀ ਮਿਲਣਾ ਚਾਹੀਦਾ, ਪ੍ਰੋਵਾਈਡ ਹੋਣਾ ਚਾਹੀਦਾ ਸਾਰਾ ਸਮਾਨ ਜੀ। ਹਾਂਜੀ।
ਫਿਰ ਨੌਜਵਾਨ ਕਿੱਥੇ ਜਾਂਦੇ? ਜਿੱਦਾਂ ਹੁਣ ਤੁਸੀਂ ਕਹਿੰਦੇ ਵੀ ਸਹੂਲਤ ਕੋਈ ਹੈ ਨਹੀਂ, ਫਿਰ ਨੌਜਵਾਨ ਤਾਂ ਫਿਰ ਪਿੰਡਾਂ 'ਚ ਕੋਈ ਗਲੀਆਂ 'ਚ ਘੁੰਮਦੇ ਹੋਣਗੇ ਕਿ ਜਾਂਦੇ ਕਿਤੇ?
ਗਰਾਊਂਡ ਹੈਗੀ ਵੈਸੇ ਆਪਣੇ ਕੋਲ ਇੱਕ ਗਰਾਊਂਡ ਹੈਗੀ, ਉਹਦੇ ਵਿੱਚ ਜਾਂਦੇ, ਆਪਣਾ ਸਮਾਨ ਸਪੋਰਟਸ ਦਾ ਘਰੋਂ ਲੈ ਕੇ ਜਾਂਦੇ, ਆਪਣਾ ਖਰੀਦ ਕੇ ਲਿਆਂਦੇ ਹੈਗੇ ਆ। ਪਹਿਲਾਂ ਵਾਲੀ ਪੰਚਾਇਤ ਨੇ ਕੋਈ ਸਮਾਨ ਨਹੀਂ ਦਿੱਤਾ ਅੱਜ ਤੱਕ।
ਸੋ ਬਿਲਕੁਲ ਜਿਸ ਤਰ੍ਹਾਂ ਗੱਲ ਕੀਤੀ, ਕਿਤੇ ਨਾ ਕਿਤੇ ਨੌਜਵਾਨਾਂ ਦੇ ਉੱਪਰ ਹੀ ਪਿੰਡ ਵਾਲਿਆਂ ਦਾ ਫੋਕਸ ਆ, ਪੰਚਾਇਤ ਦਾ ਫੋਕਸ ਆ। ਹਾਲਾਂਕਿ ਪਿੰਡ ਵਾਸੀ ਨੇ ਵੀ ਇਹੀ ਗੱਲ ਕੀਤੀ, ਨੌਜਵਾਨਾਂ ਲਈ ਜ਼ਰੂਰ ਕੋਈ ਨਾ ਕੋਈ ਸਹੂਲਤਾਂ ਹੋਣੀਆਂ ਚਾਹੀਦੀਆਂ। ਮੈਡਮ, ਹਾਲਾਂਕਿ ਤੁਸੀਂ ਰੀਸੈਂਟ ਹੀ ਇਹ ਪਿੰਡ ਦੀ ਬਾਗਡੋਰ ਸੰਭਾਲੀ ਹੈ, ਤੁਹਾਨੂੰ ਲੱਗਦਾ ਹੈ ਵੀ ਜਿਸ ਤਰ੍ਹਾਂ ਪਿੰਡ ਨੂੰ ਕੋਈ ਜ਼ਮੀਨ ਹੋਏਗੀ, ਪਿੰਡ ਦੀ ਕੋਈ ਇਨਕਮ ਸੋਰਸ ਹੋਵੇਗੀ, ਉਹਦੇ ਨਾਲ ਵੀ ਅਸੀਂ ਪਿੰਡ ਦੀ ਡਿਵੈਲਪਮੈਂਟ ਜਾਂ ਵਿਕਾਸ ਦਾ ਕੰਮ ਨੇਪਰੇ ਚਾੜ੍ਹ ਸਕਦੇ ਹਾਂ?
ਸਰ, ਜੇਕਰ ਵੇਖਿਆ ਜਾਵੇ ਨਾ, ਅਕੋਰਡਿੰਗ ਟੂ ਅਦਰ ਪਿੰਡ ਜਿਹੜੇ ਹੈਗੇ ਆ ਜੀ, ਉਹਨਾਂ ਦੇ ਹਿਸਾਬ ਨਾਲ ਦੇਖਿਆ ਜਾਵੇ, ਸਾਡੇ ਪਿੰਡ ਨੂੰ ਨਾ ਪੰਚਾਇਤੀ ਮਤਲਬ ਕਿ ਬਹੁਤ ਇਨਕਮ ਹੈਗੀ ਆ, ਕਿਉਂਕਿ ਸਾਡੀ ਜਗ੍ਹਾ ਕਾਫੀ ਹੈਗੀ ਆ, ਕਿਉਂਕਿ ਕਈ ਲੋਕ ਹੈਗੇ ਆ ਜਿਹੜੇ ਸਿਰਫ ਆਪਣੇ ਦੂਜੇ ਫੰਡਾਂ 'ਤੇ ਨਿਰਭਰ ਹੁੰਦੇ ਆ, ਹੈ ਨਾ। ਸਾਡੇ ਇੰਨਾ ਫੰਡ ਆਉਂਦਾ ਆ, ਜੇ ਉਹ ਸਹੀ ਜਿਹੜਾ ਉਹ ਫੰਡ ਹੈ ਅਗਰ ਸਹੀ ਜਗ੍ਹਾ 'ਤੇ ਯੂਜ਼ ਹੋਵੇ, ਸਾਡਾ ਪਿੰਡ ਕਿਤੇ ਦਾ ਕਿਤੇ ਜਾ ਸਕਦਾ, ਹੈ ਨਾ, ਸ਼ਹਿਰ ਤੋਂ ਸਰ ਪਿੱਛੇ ਨਹੀਂ ਰਹਿ ਸਕਦਾ। ਅਗਰ ਵੇਖਿਆ ਜਾਵੇ ਤਾਂ ਸਾਡੇ ਪਿੰਡ ਦੇ ਵਿੱਚ ਸਹੂਲਤਾਂ ਹੋਰ ਵੀ ਕਾਫੀ ਹੈਗੀਆਂ। ਕੋਕਾ ਕੋਲਾ ਸਾਡੇ ਇੱਥੇ ਇੱਕ ਫੈਕਟਰੀ ਲੱਗੀ ਆ, ਉਹਦੇ ਕਰਕੇ ਸਾਡੇ ਪਿੰਡ ਨੂੰ ਬੈਨੀਫਿਟ ਵੀ ਹੈਗਾ ਆ, ਹੈ ਨਾ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਬੇਰੁਜ਼ਗਾਰ ਬੱਚੇ ਸੀਗੇ, ਕਿਉਂਕਿ ਰੁਜ਼ਗਾਰ ਅੱਜ ਕੱਲ੍ਹ ਮਿਲਦਾ ਨਹੀਂ, ਕਿਉਂਕਿ ਪੜ੍ਹੇ ਲਿਖੇ ਲੋਕ ਸਾਰੇ ਹੈਗੇ ਨੌਜਵਾਨ, ਕਿੰਨਾ ਕੁ ਕਿਤੇ ਸੈਲਰੀ ਮਿਲਦੀ ਆ, 5, 6, 10 ਹੱਦ ਮਿਲਦੀ ਆ, ਹੈ ਨਾ। ਪਰ ਕਾਫੀ ਸਾਡੇ ਪਿੰਡ ਨੂੰ ਸਹੂਲਤ ਮਿਲੀ ਆ, ਕੋਕਾ ਕੋਲਾ ਫੈਕਟਰੀ ਲੱਗਣ ਦੇ ਨਾਲ ਕਾਫੀ ਬੱਚਿਆਂ ਨੂੰ ਰੁਜ਼ਗਾਰ ਮਿਲਿਆ।
ਤੁਹਾਨੂੰ ਲੱਗਦਾ ਵੀ ਜਿੱਦਾਂ ਫੈਕਟਰੀ ਹੈਗੀ, ਤੁਸੀਂ ਵੀ ਕਹਿੰਦੇ ਵੀ ਸਾਡੇ ਪਿੰਡ ਦੇ ਕੋਈ ਫੈਕਟਰੀ ਹੈਗੀ ਹੈ, ਇਹਦੇ 'ਚ ਕਿਤੇ ਨਾ ਕਿਤੇ ਜਿਹੜੇ ਖਾਸ ਕਰ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿਹੜੀ ਅਗਰ ਕੋਈ ਫੈਕਟਰੀ ਲੱਗਦੀ ਤਾਂ ਕਿਤੇ ਨਾ ਕਿਤੇ ਆਲੇ ਦੁਆਲੇ ਇਲਾਕੇ ਨੂੰ ਹੀ ਉਹਦੇ 'ਚ ਨੌਕਰੀ ਮਿਲਣੀ ਚਾਹੀਦੀ ਹੈ। ਇਸ ਦਾ ਵੀ ਖਿਆਮਾਜ਼ਾ ਕਈ ਵਾਰੀ ਭੁਗਤਣਾ ਪੈਂਦਾ ਹੈ।
ਸਰ, ਕਿਸ ਤਰ੍ਹਾਂ ਨਾਲ?
ਮਸਲਨ ਜਿਸ ਤਰ੍ਹਾਂ ਕਈ ਵਾਰੀ ਹੁੰਦੇ ਵੀ ਨੌਜਵਾਨ ਪਿੰਡ ਦੇ ਵਿਹਲੇ ਫਿਰਦੇ ਆ, ਉੱਥੇ ਫੈਕਟਰੀਆਂ 'ਚ ਬਾਹਰਲੇ ਬੰਦੇ ਆ ਕੰਮ ਕਰਦੇ ਆ, ਉਹ ਖਿਆਮਾਜ਼ਾ ਵੀ ਪਿੰਡ ਨੂੰ ਭੁਗਤਣਾ, ਇਲਾਕੇ ਨੂੰ ਭੁਗਤਣਾ ਪੈਂਦਾ ਜੀ।
ਸਰ, ਵੈਸੇ ਜੇ ਦੇਖਿਆ ਜਾਵੇ ਨਾ, ਸਾਡੇ ਪਿੰਡ ਨੂੰ ਵੀ ਵੈਸੇ ਕਾਫੀ ਸਹੂਲਤ, ਮਤਲਬ ਕਿ ਮੈਂ ਕਹਾਂ ਤਾਂ ਹੱਦ ਤੋਂ ਜ਼ਿਆਦਾ, ਮਤਲਬ ਕਿ ਸਾਡੇ ਬੱਚਿਆਂ ਨੂੰ ਜਿਹੜੀ ਸਹੂਲਤ ਮਿਲੀ। ਬਟ ਇੱਥੇ ਮੈਂ ਜਿੱਥੋਂ ਤੱਕ ਦੇਖਿਆ ਕਿ ਜਾਂ ਸਿਕਿਉਰਿਟੀ ਗਾਰਡ ਦੀ ਹੋ ਗਈ, ਮਤਲਬ ਕਿ ਨੀਚਲੇ ਵਾਲੇ ਲੈਵਲ 'ਤੇ ਮਿਲਦੀਆਂ, ਹਾਈ ਲੈਵਲ 'ਤੇ ਨਹੀਂ ਮਿਲਦੀਆਂ ਹੈਗੀਆਂ। ਮੈਨੇਜਰ ਲੈਵਲ ਹੋ ਗਿਆ, ਹੈ ਨਾ, ਜਾਂ ਕਿਤੇ ਓਫੀਸ਼ੀਅਲੀ ਜਿਹੜੇ ਹੈਗੇ ਜ਼ਿਆਦਾਤਰ ਉਹ ਬਾਹਰਲੇ ਹੀ ਸਾਰੇ ਲਏ। ਮੈਂ ਚਾਹੁੰਦੀ ਹਾਂ ਕਿ ਅਗਰ ਸਾਡੇ ਪਿੰਡ ਦੇ ਵਿੱਚ ਫੈਕਟਰੀ ਲੱਗੀ ਆ ਅਤੇ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਹੈਗੇ ਉਹਨਾਂ ਨੂੰ ਬੈਨੀਫਿਟ ਮਿਲਣਾ ਚਾਹੀਦਾ ਪ੍ਰਿਓਰਿਟੀ ਬੇਸ 'ਤੇ। ਜਿਹੜੀ ਕੋਈ ਵੀ ਜੇਕਰ ਸਾਡੇ ਮਹਿਲਾਂਵਾਲੀ ਦੇ ਵਿੱਚ ਫੈਕਟਰੀ ਲੱਗੀ ਹੈ ਤਾਂ ਉਹਦਾ ਬੈਨੀਫਿਟ ਵੀ ਸਾਨੂੰ ਮਿਲਣਾ ਚਾਹੀਦਾ। ਪਹਿਲੀ ਪ੍ਰਿਓਰਿਟੀ ਬੇਸ 'ਤੇ ਸਾਡਾ ਪਿੰਡ ਚੱਕਣਾ ਚਾਹੀਦਾ ਉਹਨਾਂ ਨੂੰ।
ਅਸੀਂ ਓਵਰਹਾਲ ਗੱਲ ਕਰੀਏ, ਤੁਸੀਂ ਹੁਣ ਜਿੱਦਾਂ ਪੂਰੀ ਪੰਚਾਇਤ ਵੀ ਉਹ ਦੇਖਿਆ ਹੋਣਾ, ਤੁਹਾਨੂੰ ਲੱਗਦਾ ਵੀ ਬਹੁਤ ਸਾਰੇ ਪਿੰਡ ਹੈਗੇ ਜਿਹਦੇ 'ਚ ਬਹੁਤ ਸਾਰੀਆਂ ਸਹੂਲਤਾਂ ਹੈਗੀਆਂ, ਪਰ ਇੱਦਾਂ ਦੇ ਬਹੁਤ ਸਾਰੇ ਪਿੰਡ ਹੈਗੇ, ਸ਼ਾਇਦ ਉਹਨਾਂ 'ਚੋਂ ਸਾਡਾ ਪਿੰਡ ਵੀ ਇੱਕ ਹੋਵੇ ਮਹਿਲਾਵਾਲੀ, ਵੀ ਜਿੱਥੇ ਸਹੂਲਤਾਂ ਦੇਖਣ ਨੂੰ ਸੁਣਨ ਨੂੰ ਹੈ ਹੀ ਨਹੀਂ।
ਸਹੂਲਤ ਜਿਹੜੀ ਨਹੀਂ ਆ ਸਰ, ਸਹੂਲਤਾਂ ਇੱਕ ਤਾਂ ਨਾ ਸਾਡੇ ਜਿਹੜਾ ਪਿੰਡ, ਜਿੱਦਾਂ ਮੈਂ ਤੁਹਾਨੂੰ ਕਿਹਾ, ਕਾਫੀ ਹੱਦ ਤੱਕ ਫੈਲਿਆ ਹੋਇਆ, ਜਿਹਦੀ ਫੈਕਟਰੀ ਹੈਗੀ ਨਾ ਉਸ ਤੋਂ ਵੀ 1-1.5 ਕਿਲੋਮੀਟਰ ਅੱਗੇ ਵੀ ਹੈਗਾ ਸਾਡਾ ਪਿੰਡ। ਉੱਧਰ ਸਰ ਪਾਣੀ ਦੀ ਬਹੁਤ ਦਿੱਕਤ ਆਉਂਦੀ ਆ। ਉੱਥੇ ਪਾਣੀ ਦੀ ਮਤਲਬ ਕਿ ਉਹਨਾਂ ਦੇ ਕਈ ਵਾਰ ਉਹਨਾਂ ਨੇ ਆਪਣੀ ਮਤਲਬ ਕਿ ਜੋ ਵੀ ਹੈਗਾ ਬਿੱਲ ਵਗੈਰਾ ਆਪਣਾ ਦਿੰਦੇ ਆ, ਰਿਪੇਅਰ ਵਗੈਰਾ ਕਰਾਉਂਦੇ ਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਚਾਇਤ ਬਣੀ ਆ, ਅਸੀਂ ਉਹਨਾਂ ਦਾ ਪਾਣੀ ਦਾ ਹੱਲ ਕਰ ਸਕੀਏ ਕਿ ਪਾਈਪਲਾਈਨ ਅਸੀਂ ਪਵਾ ਕੇ ਨਾ ਉਹਨਾਂ ਦੀ ਜੋ ਵੀ ਹੈਗੀ ਮਤਲਬ ਕਿ ਉਹਨਾਂ ਦਾ ਪਾਣੀ ਦਾ ਹੱਲ ਕੀਤਾ, ਮਤਲਬ ਅਸੀਂ ਚਾਹੁੰਦੇ ਕਿ ਅਸੀਂ ਉਹਨਾਂ ਦਾ ਪਾਣੀ ਦਾ ਹੱਲ ਕਰੀਏ।
ਤੁਹਾਨੂੰ ਪਹਿਲੀ ਵਾਰੀ ਸਰਪੰਚੀ ਮਿਲੀ ਹੈ ਪਿੰਡ ਦੇ, ਤੁਹਾਨੂੰ ਬਾਗਡੋਰ ਦਿਖਾ ਲਈ ਹੈ, ਇੱਕ ਪੜ੍ਹੀ ਲਿਖੀ ਪੰਚਾਇਤ ਵੀ ਹੈ। ਤੁਹਾਨੂੰ ਲੱਗਦਾ ਪਿੰਡ ਵਾਸੀਆਂ ਨੇ ਜੋ ਸੋਚ ਲੈ ਕੇ ਪੰਚਾਇਤ ਚੁਣੀ ਹੈ, ਪੰਚਾਇਤ ਉਹਨਾਂ 'ਤੇ ਖਰਾ ਉਤਰੇਗੀ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ ਸਰ, ਜ਼ਰੂਰ, ਕਿਉਂਕਿ ਸਰ ਸਾਡਾ ਮਤਲਬ ਕਿ ਜਿੱਦਾਂ ਕਿ ਤੁਸੀਂ ਹੁਣ ਪਹਿਲਾਂ ਇੱਕ ਕੁਐਸਚਨ ਕੀਤਾ ਸੀਗਾ ਕਿ ਖੇਡਾਂ ਦੇ ਲਈ ਅਸੀਂ ਜਦੋਂ ਸਾਡੀ ਪੰਚਾਇਤ ਬਣੀ ਸੀਗੀ ਨਾ, ਆਪਾਂ ਇਹੀ ਸੋਚਿਆ ਸੀਗਾ ਕਿ ਜਿਹੜੇ ਮਤਲਬ ਕਿ ਇੱਦਾਂ ਦੇ ਬੱਚੇ ਵੀ ਹੈਗੇ ਜਿਹੜੇ ਹੋਣਹਾਰ ਹੈਗੇ ਆ ਹੈ ਨਾ, ਕਿ ਆਪਾਂ ਉਹਨਾਂ ਨੂੰ ਅੱਗੇ ਲਿਜਾ ਸਕੀਏ। ਆਪਾਂ ਬੱਚਿਆਂ ਨੂੰ ਫੁੱਟਬਾਲ ਵਗੈਰਾ ਲੈ ਕੇ ਦਿੱਤੇ ਆ। ਅਸੀਂ ਅੱਗੇ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਯੂਨੀਫਾਰਮ ਲੈ ਕੇ ਦਈਏ, ਕੋਚ ਵਗੈਰਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ। ਮੈਂ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਨੀਡੀ ਹੈਗੇ, ਆਪਾਂ ਉਹਨਾਂ ਦੀ ਮਦਦ ਕਰਨ ਦੇ ਲਈ ਤਿਆਰ ਹੈਗੇ ਹਾਂ। ਹਾਂਜੀ।
ਸੋ ਬਿਲਕੁਲ ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਹੈ, ਪੰਚਾਇਤ ਨੇ ਗੱਲ ਕੀਤੀ ਹੈ, ਪਿੰਡ ਵਾਸੀਆਂ ਨੇ ਗੱਲ ਕੀਤੀ, ਹਾਲਾਂਕਿ ਉਹਨਾਂ ਨੇ ਕੁਛ ਸਹੂਲਤਾਂ ਦਾ ਜ਼ਰੂਰ ਗੱਲ ਕੀਤਾ ਵੀ ਪਿੰਡ ਨੂੰ ਅਜੇ ਤੱਕ ਨਹੀਂ ਮਿਲੀਆਂ ਨੇ। ਹਾਲਾਂਕਿ ਬਹੁਤ ਸਾਰੀਆਂ ਸਹੂਲਤਾਂ ਹੈਗੀਆਂ, ਹਾਲਾਂਕਿ ਪਿੰਡ ਦੇ ਵਿੱਚ ਹੈ, ਲੇਕਿਨ ਬਹੁਤ ਸਾਰੀਆਂ ਸਹੂਲਤਾਂ ਇਸ ਤਰ੍ਹਾਂ ਵੀ ਹੈ ਜਿਹੜੀਆਂ ਲਾਂਭਲੇ ਪਿੰਡਾਂ 'ਚ ਹੈਗੇ, ਲੇਕਿਨ ਉਹਨਾਂ ਦੇ ਪਿੰਡ 'ਚ ਨਹੀਂ। ਹੁਣ ਦੇਖਣਾ ਹੈਗਾ ਆਉਣ ਵਾਲੇ ਸਮੇਂ 'ਚ, ਕਿਉਂਕਿ ਪਿੰਡ ਨੂੰ ਜਿਹੜੀ ਪੰਚਾਇਤ ਚੁਣੀ, ਹਾਲਾਂਕਿ ਉਹਨਾਂ ਨੂੰ ਸਮਾਂ ਜ਼ਰੂਰ ਆਮ ਪੰਚਾਇਤਾਂ ਨਾਲੋਂ ਇੱਕ ਸਾਲ ਘੱਟ ਮਿਲਿਆ। ਪਿੰਡ ਵਾਲਿਆਂ ਨੂੰ ਹੁਣ ਇਹ ਆਸ ਹੈ ਵੀ 4 ਸਾਲਾਂ ਦੇ ਹੋ ਸਕਦਾ ਜਿਹੜੀ ਪਿਛਲੀਆਂ ਪੰਚਾਇਤਾਂ ਨੇ ਉਹਨਾਂ ਨੇ 5 ਸਾਲ ਨੇ ਜੋ ਨਹੀਂ ਕੀਤਾ, ਹੋ ਸਕਦਾ ਇਹ ਪੰਚਾਇਤ 4 ਸਾਲ 'ਚੋਂ ਕਰਕੇ ਦਿਖਾਵੇ ਤੇ ਪਿੰਡ ਦੀਆਂ ਉਮੀਦਾਂ ਤੇ ਖਰਾ ਉਤਰ ਸਕਣ। ਕੈਮਰਾਮੈਨ ਪ੍ਰਿੰਸ ਦੇ ਨਾਲ ਸਤਪਾਲ ਰਤਨ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।